ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਕੀ ਜੇ ਲਾਈਟ ਬਾਈ ਫੇਰ ਨਹੀਂ ਆਈ, ਅੱਜ ਬੱਚਾ ਭਰਨਾ ਤਾਂ। ਹਾਂ ਬਾਈ, ਉਹ
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਕਿਹੜੀ ਸੋਚਿਆ ਫਿਰਦਾ ਤੂੰ?
ਮੈਂ ਸੋਚਿਆ ਜੀ ਫਿਰਦਾ ਵੀ ਘਾਹ ਚੱਲ ਪਿਆ ਆਪਣਾ ਇਹ।
ਘਾਹ ਨੂੰ ਬਾਈ ਹੋ ਗਏ ਤਿੰਨ ਦਿਨ ਹੋ ਗਏ ਲੈ ਇਹਨੂੰ, ਦੋ ਆ ਤੀਆ ਦਿਨ ਅੱਜ, ਤੀਆ ਦਿਨ ਅੱਜ ਇਹਨੂੰ
ਹਾਂ, ਪਾਣੀ ਮਿਲ ਗਿਆ ਅੱਜ। ਕੱਲ ਤਾਂ ਪਾਣੀ ਛਿੜਕੇ ਨਹੀਂ ਹੋਇਆ,
ਅੱਜ ਛਿੜਕਿਆ ਫਿਰ ਪਾਣੀ ਬਾਈ ਨੂੰ।
ਲਾਈਟ ਹੀ ਨਹੀਂ ਨਾ ਅੱਜ ਲਾਈਟ ਆਈ ਆ। ਹੁਣ ਆ ਬਾਲਟੀਆਂ ਲਿਆਏ ਤੇ ਭਰ ਕੇ ਉਹ ਉਧਰ ਤੇ ਇਕੱਠੇ ਫਿਰਦੇ, ਦੋ ਬਾਲਟੀਆਂ ਸਿੱਟਦੀਆਂ ਇਹਦੇ ਪਰ। ਜੇ ਕੱਲ ਨੂੰ ਲਾਈਟ ਆ ਗਈ ਫਿਰ ਚਿੱਠਾ ਭਰ ਕੇ ਤੇ ਪਾਣੀ ਇਹਦੇ 'ਚ ਖੁੱਲਾ ਛੱਡੂਗੇ ਫਿਰ।
ਹੂੰ ਨਾ ਖੁੱਲਾ ਨੀ ਹੱਡੀ ਪਾਣੀ ਚ, ਖੁੱਲਾ ਛੱਡਣਾ ਪਾਣੀ ਚ, ਇਹ ਜੇ ਛਿੜਕਾਅ ਹੀ ਕਰਨਾ ਪੈਣਾ ਪਾਣੀ।
ਮਾੜਾ ਜਿਹਾ ਤੁਰ ਪਿਆ ਜੇ। ਹੂੰ ਆਏਂ ਛਿੜਕ।
ਬਸ ਇਹਦਾ ਐ ਵੀ ਵੀ ਰੋਜ਼ ਛਿੜਕਾਅ ਕਰਨਾ ਪੈਣਾ। ਖੁੱਲਾ ਵਾਲਾ ਕੰਮ ਕਿਤੇ ਫਸਲ ਥੋੜੀ ਐ ਐ ਜਿਹੜਾ ਹੁਣ ਛਿੜਕ ਛਿੜਕਿਆ ਤਾਂ ਮੈਂ ਕੱਲ੍ਹ ਨੂੰ ਫੇਰ ਦੇ ਛਿੜਕਦੇ।
ਹੂੰ ਹੂੰ ਘਾਹ ਸਾਲਾ ਮੈਨੂੰ ਐਂ ਲੱਗਦਾ ਜਿਵੇਂ ਆਪਣਾ ਖੇਤਾਂ ਵਾਲਾ ਪੱਟ ਕੇ ਦਿੱਤਾ ਵਾ ਹੁੰਦਾ ਬੰਦੇ ਨੇ।
ਉਹ ਅੰਗਰੇਜ਼ੀ ਘਾਹ ਇਹ,
ਅੰਗਰੇਜ਼ੀ ਲੱਗਦਾ ਤਾਂ ਹੈ ਨਹੀਂ ਇਹ। ਜਿਹਾ ਖੱਬਲ ਕਿਤੇ ਥੋੜਾ ਖੜਾ ਉਹਦੇ ਖੱਬਲ।
ਉਹ ਤੈਨੂੰ ਟੁੱਟਿਆ ਹੋਇਆ ਜਦ ਲੈ ਕੇ ਆਇਆ ਤਾਂ ਜਦ ਦੇਖਦਾ ਕਿਹੋ ਜਿਹਾ ਦਾ।
ਹਾਂ
ਹੁਣ ਇਹ ਹੋਣ ਤਾਂ ਦੇ, ਇਹਦਾ ਜੜ ਨਹੀਂ ਫੜੀ, ਉੱਪਰੇ ਪਿਆ ਇਹ ਜੜ ਫੜਨ ਦੇ ਦੇਖੀ ਫਿਰ ਐਨ ਬਰਾਬਰ ਹੋਣਾ।
ਹੂੰ
ਉਹ ਵਾਲੇ ਘਰ, ਇਹ ਘਾਹ ਦਾ ਬਹੁਤ ਫਰਕ ਆ, ਦੇਖਦੀ ਕਿਹੋ ਜਿਹਾ
ਨਾ ਨਾ ਘਾਹ ਤਾਂ ਚੱਲ ਪਿਆ, ਇਹ ਪੱਤਾ ਚੱਲ ਪਿਆ ਦੁਬਾਰੇ ਇਹਦਾ।
ਨਹੀਂ ਜੇ ਚੱਲ ਨਹੀਂ ਚੱਲਿਆ ਤਾਂ ਜੜ ਫੜਨੀ ਨੇ ਕਿਤੇ ਚੱਲ ਪਿਆ। ਆ ਨਵੀਂ ਸਕੂਟਰੀ ਲਿਆਂਦੀ।
ਵਧਾਈਆਂ ਹੋ ਗਈਆਂ, ਸੌਦਾ ਮਾਰ ਲਿਆ।
ਸਤਿ ਸ਼੍ਰੀ ਅਕਾਲ ਜੀ।
ਹੂੰ ਆਹ ਵੈਸਪਾ,
ਹਾਰ ਹਾਰ ਕਾਹਤੇ ਖੋਲਿਆ ਇਹਦਾ ਤੂੰ?
ਲਿਆਂਦੀ ਬਈ ਇਹ ਕਿਆ ਨਾ
ਸਕੂਟਰੀ ਦਾ ਹਾਰ ਕਾਹਤੇ ਖੋਲਿਆ ਆ? ਹੋਰ ਕਿਆ,
ਇਹ ਗੱਲ ਹੈ, ਇਹ ਗੱਲ ਲਿਆਂਦਾ।
ਹਾਂ ਚੱਲ ਲਿਆਂਦਾ ਸੌਦਾ, ਦੇਖਦਾ ਅੱਜ
ਗੱਡੀ ਨਵੀਂ ਲਿਆਂਦੀ ਆ ਬਾਈ ਅੱਜ,
ਦੇਖਦਾ ਠੀਕ ਹੈ ਸੌਦਾ।
ਗਰਿੰਦਰ ਨੂੰ ਦਵਾਤੀ ਗੱਡੀ।
ਇਹਦਾ ਥੋੜਾ ਆਇਆ ਨਾ ਮੂਹਰਲਾ ਜਿਹੜਾ ਜਾਂਦਾ ਉਹਦੇ ਕੋਲ ਹੌਰਨ ਮਾਰਦੀ ਪਤਾ ਲੱਗਦਾ ਕਿਹਦਾ ਕਿਹੜਾ ਖੜਾਕਾ ਹੈ।
ਹੂੰ ਹੂੰ
ਉਹ ਮੂਹਰਲਾ ਅੱਜ ਹੀ ਹੁੰਦਾ।
ਰੌਲਾ ਨਹੀਂ ਪਾਉਂਦੇ। ਇਹ ਦੂਈ ਆ, ਇਹ ਬੈ- ਬੈਟਰੀ ਵਾਲੀ ਆ
ਹੂੰ
ਬੈਟਰੀ ਵਾਲੀ ਹੈ।
ਨਾ ਕੋਈ ਕਿੱਕ
ਪਹਿਲਾਂ ਹਟਦੀ ਬਹੁਤ ਆ, ਤਿੰਨ ਗੇਰਾਂ 'ਚ ਹੈ।
ਚਾਰ ਗੇਰ
ਗੇਰਾਂ ਚ ਆਇਆ ਇਹ,
ਹਾਂ ਹਾਂ ਗੇਰਾਂ 'ਚ ਹੈ।
ਆ, ਚਾਰ
ਗੇਅਰ ਪੈਂਦੇ ਤੇ ਯਾਰ, ਇਹ ਤਾਂ ਕੱਲੀ ਰੇਸ ਪਰੇ ਹੁੰਦੀ ਹੁਣ।
ਆ ਦੇਖ ਦੇਖ ਹੁਣ ਮੇਰੀ ਗੱਲ ਸੁਣ ਲੈ, ਇਹ ਆਹ ਲੱਗ ਗਈ ਹੁਣ ਇਹਦੀ ਸੁੱਚ ਆਨ ਕਰਤੀ।
ਹਾਂ ਔਨ ਕਰਤੀ ਤੈਂ, ਰੈਡੀ।
ਆ ਦੇਖ ਦੇਖੀ ਹੁਣ ਦੇਖੀ ਹੁਣ ਦੂਏ ਚ ਇਹ ਦੂਆ ਨੰਬਰ ਹੋ ਗਿਆ।
ਅੱਛਾ ਦੂਏ ਗੇਅਰ ਚ ਹੈ ਇਹ, ਦੂਆ ਦੋ ਨੰਬਰ ਦੂਆ ਗੇਅਰ ਹੋ ਗਿਆ,
ਇਹ ਆ ਦੱਬ ਆ ਤੀਆ ਪੈ ਗਿਆ, ਆ ਪਹਿਲਾ ਆ ਗਿਆ, ਫੇਰ ਚੌਥਾ ਨਹੀਂ ਹੈਗਾ,
ਚੌਥਾ ਨਹੀਂ ਪੈਂਦਾ।
ਕਿੰਨੇ ਗੇਰ?
ਤਿੰਨ ਗੇਅਰ ਆ ਇਹਦੇ, ਠੀਕ ਨਹੀਂ?
ਚੌਥਾ ਜੇ ਲਾਉਣਾ ਲੱਗ ਸਕਦਾ ਫਿਰ।
ਜੈ ਪਹਿਲੇ ਤੋਰਨੀ ਇੱਥੇ ਨੀ ਤੁਰਨਾ ਨਹੀਂ ਤੇਰੇ ਤੇ ਕਿਤੇ।
ਚੌਥਾ ਤੇ ਆਪਸ਼ਨ ਦਿੱਤੀ ਚੌਥੇ ਦੀ।
ਉਹ ਫਿਰ ਚੌਥਾ ਲੱਗੂਗਾ, ਬੈਟਰੀ ਬੜੀ ਰਖਾਏ ਤੇ ਚੌਥਾ ਲੱਗਣ ਲੱਗ ਜਾਣਾ।
ਇਹਦੇ ਬਾਅਦ ਆਹ ਜਿਹੜੀ ਚਾਬੀ ਹੈ, ਹੁਣ ਆ ਤੇਰੀ ਚਾਬੀ ਤਾਂ ਲਾਤੀ ਤਾਂ ਇਹਨੇ ਤੁਰਨਾ ਨਹੀਂ।
ਹੂੰ ਹੂੰ ਹੂੰ
ਆ ਦੇਖ, ਆਹ ਲੌਕ ਖੋਲਣਾ ਪੈਣਾ ਇਹਦਾ। ਦੇਖ ਇਹ ਆ ਦੱਬ ਤਾ, ਹੁਣ ਤੁਰੂਗੀ।
ਹੂੰ
ਆ ਦੇਖ ਹੈ ਹੈ ਲੋਟ ਹੈ ਸੌਦਾ, ਲੋਟ ਹੈ, ਜਣੀ ਧੱਕੜ ਧੱਕੜ ਕੰਮ ਨੂੰ ਨਹੀਂ ਹੈਗੀ ਬਾਈ। ਨਾਰਮਲ ਠੀਕ ਹੈ, ਖੇਤ ਖੂਤ ਨਹੀਂ ਜਾਣਾ, ਮੋਟਰ ਚਲਾਉਣ ਜਾਣਾ, ਜਿਹੜਾ ਗੁਰਿੰਦਰ ਵਰਗਾ ਛੱਡਣਾ ਸਕੂਲ, ਉਹਨੂੰ ਬਹੁਤ ਫਾਇਦਾ।
ਹੂੰ ਹੂੰ ਨਾ ਤੈਂ ਲਈ ਇਹ
ਹਾਂ,
ਕਿਹੜੀ? ਨਹੀਂ ਨਹੀਂ ਮੈਂ ਨਹੀਂ ਲਈ, ਇਹ ਲਈ ਆ ਭਾਣਜੀ ਨੇ, ਭਾਣਜੀ ਨੇ ਲਈ
ਕੀ?
ਭੈਣ ਜੀ ਨੇ ਲਈ ਆ,
ਆ।
ਅੱਛਾ,
ਇਹਦੇ ਭਾਣਜੀ ਨੇ ਲਈ, ਮੇਰੀ ਦੋਤੀ ਨੇ, ਪੜ੍ਹਨ ਜਾਂਦੀ ਸੀ ਮੋਰਿੰਡੇ, ਉਹਨੇ ਲਈ ਹੈ। ਹੈ ਲੋਟ ਹੈ,
ਉਹਦੇ ਵਾਸਤੇ ਠੀਕ ਆ।
ਉਹਨੂੰ ਠੀਕ ਹੈ ਇਹ।
ਕੈਮਰੇ ਕਿੰਨੀ ਹੈ ਇਹਦੀ?
ਐ ਇਹਦੀ ਐਵਰੇਜ ਮੈਂ ਕਿਹਾ ਸੱਤਰ ਅੱਸੀ ਕਿਲੋਮੀਟਰ ਚੱਲਦੀ ਭਾਈ ਇਹ, ਇੱਕ ਵਾਰੀ ਚਾਰਜ ਕਰੀ ਵੀ।
ਅੱਸੀ ਨੱਬੇ ਕਿਲੋਮੀਟਰ ਚੱਲਦੀ ਚਾਰਜ ਕਰੀ।
ਕੰਪਨੀਆਂ ਕਿੰਨੇ ਦੀਆਂ ਤੇ?
ਐਨੀ ਉਹ ਕਹਿੰਦੇ ਤੇ ਉਹ ਵੀ
ਬਹੁਤ ਹੈ।
ਜੇ ਕੱਪ ਦੇ ਸੌ ਕਹਿੰਦੇ ਆ ਤਾਂ ਹਾਂ ਅੱਸੀ ਰੱਖ, ਜੇ ਅੱਸੀ ਕਹਿੰਦੇ ਫਿਰ ਪਝੱਤਰ ਰੱਖ,
ਹੂੰ
ਹਾਂ ਯਾਰ, ਜੇ ਸੌ ਕਹਿੰਦੇ ਆ ਉਹਨਾਂ ਨੇ ਨੱਬੇ ਨੱਬੇ ਅੱਸੀ ਇੱਥੇ ਜਾਣਾ ਉਹਨੇ,
ਪਝੱਤਰ ਵੀ ਨਹੀਂ, ਪੈਂਹਠ ਸੱਤਰ ਅੱਸੀ ਅੱਸੀ ਚੱਲ। ਹਾਂ ਬਸ।
ਵਧੀਆ ਫਿਰ।
ਠੀਕ ਨਹੀਂ ਗੱਲ?
ਹਾਂ, ਸਵੇਰ ਸਵੇਰੇ ਆ ਗਈ ਆਪਣਾ
ਠੀਕ ਆ, ਫਿਰ ਵੀ ਬਹੁਤ ਆ ਯਾਰ।
ਹੂੰ ਉਹ ਕਿੰਨੀ ਦੂਰ ਤੇ ਮੋਰਿੰਡੇ ਨੇੜੇ, ਮੋਰਿੰਡੇ ਦੇ ਆ।
ਭੈਣ ਜੀ ਮਾਤਾ ਨੂੰ ਲੈ ਕੇ ਆਪਣੀ ਨੂੰ। ਹਾਂ,
ਮੋਰਿੰਡਾ ਕਿੰਨਾ ਕੁ ਪੱਚੀ ਪੰਜਾਹ ਹੋ ਗਿਆ।
ਪੱਚੀ ਕਿਲੋਮੀਟਰ ਹੈ, ਪੰਜਾਹ ਹੋ ਗਿਆ,
ਫਿਰ ਇਹ ਰੋਪੜ ਵੀ ਲੈ ਗਏ ਇਹਨੂੰ,
ਹਾਂ ਫੇਰ ਅੱਧੀ ਸਕੂਟਰੀ ਪਈ ਆ ਹਲੇ ਵੀ, ਉਰੇ ਕੇ ਫੇਰ ਚਾਰਜ ਕਰ ਲਾ।
ਅੱਧੀ ਪਈ ਆ। ਹੋਰ
ਫਿਰ ਰੋਪੜ ਵੀ ਲੈ ਗਏ ਤੇ
ਰੋਪੜ ਦੀ ਕਿਹੜਾ ਮਾਰਿਆ ਜਾਂਦਾ ਹੈ, ਐਸਾ ਰੂਟ ਹੈ ਸੌਦਾ। ਹੂੰ ਠੀਕ ਹੈ,
ਬਟਨ ਰਿਮੋਟ ਤੇ ਸਾਲੀ ਕਰਦੀ ਆ ਟੀ ਟਿਊ ਟੀ ਜੀਆਂ ਸਾਰਾ ਕੁਝ ਗੱਡੀਆਂ ਵਾਂਗ ਤਾਂ ਸਾਲੀ ਕਰਦੀ ਤਾਂ।
ਲੈ ਸਾਰਾ ਕੁਝ ਹੈ। ਹਾਂ ਹੈ, ਇਹਦਾ ਐਡੀ ਤਾਂ ਐਡੀ ਵੀਹ ਲੱਖ ਵਾਲੀ ਗੱਡੀ ਸੀਟੀ ਮਾਰਦੀ ਹੈ।
ਆਹੋ,
ਹਾਏ ਚਾਬੀ ਨਾਲ ਓ ਲੈ ਲੈ, ਠੀਕ ਹੈ।
ਇਹ ਦੂਆ ਲੱਗਦਾ ਜਿਹੜਾ ਨਿਆਣੇ ਲਈ ਫਿਰਦੇ ਹੁੰਦੇ ਮੋਟਰਸਾਈਕਲ ਉਧਰ ਸਾਈਕਲ ਬੁਲਾਣੀ ਹੁੰਦਾ Two two two.
ਇਹ ਹਾਰਨ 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 ਵੀ ਤਕੜਾ।
ਲੱਗਿਆ ਸਾਈਕਲ ਲੈਣਾ ਯਾਰ।
ਲੈ ਉਹ ਸਾਈਕਲ ਨਾਲ ਸੱਤ ਹਜ਼ਾਰ ਦਾ ਸਾਈਕਲ ਥੋੜੀ ਅਈਓ ਲੈ ਲਓ।
ਦੋ ਮੋਟਰਸਾਈਕਲ ਇਹ ਕਿਆ ਹੋ ਗਿਆ ਤੈਨੂੰ
ਉਹ ਨਹੀਂ ਨਹੀਂ, ਉਹ ਸਵੇਰੇ ਘੁੰਮਣ ਜਾਂਦੇ ਹੁੰਦੇ ਲੋਕ।
ਯਾਰ? ਬਸ ਕਰ, ਤੈਂ ਚਾਰ ਦਿਨ ਜਾ ਨਹੀਂ ਸੀ ਖਰਚਾ ਕਰਾਇਆ ਨਾ ਅੱਠ ਹਜ਼ਾਰ ਨੌ ਹਜ਼ਾਰ ਰੁਪਈਆ।
ਨੌ ਦਸ ਹਜ਼ਾਰ ਉਹ ਦੇਖੋ।
ਉਹ ਬੱਸ ਕਰੇਗਾ ਆਪਾਂ ਦੌੜੇ ਲੈ ਕਰ ਉਹ ਦੌੜ ਗਿਆ ਆਪਣਾ ਮੰਡ ਚ, ਮੰਡ ਤੇ ਆ ਗਿਆ।
ਨਹੀਂ,
ਸਾਈਕਲ ਉਹਦਾ ਸਾਈਕਲ
ਉਹ ਦੇਖੋ ਜੀ, ਸਾਈਕਲ
ਸਾਈਕਲ ਤੇ ਚਾਰ ਦਿਨ ਚਲਾਉਣਾ, ਅੱਠ ਨੌ ਹਜ਼ਾਰ ਰੁਪਏ ਲਵਾਉਣਾ ਤੈਂ।
ਨੱਠ ਨੱਠ ਟੱਪਰਿਆਂ ਤੱਕ ਪਿੰਡ ਖੜਾ ਕੇ
ਚੱਲਦਾ ਲੈਂਦੇ ਕੋਈ।
ਲੋੜੇ ਨਹੀਂ ਆਪਣਾ ਬਾਈ, ਤੂੰ ਮੋਟਰਸਾਈਕਲ ਜਾ, ਜੇ ਤੈਨੂੰ ਜੇ ਤੈਨੂੰ ਫਿੱਟ ਹੋਣਾ ਤਾਂ ਆਪਾਂ ਦੌੜ ਕੇ ਜਾਇਆ ਕਰ।
ਹਾਂ ਨੱਠ ਸਾਈਕਲ ਤਾਂ ਮੁੜ ਕੇ ਚੱਕਾਂ ਦੋ ਦਿਨ ਚੱਕ ਕੇ।
ਹਾਂ, ਅੱਠ ਨੌ ਹਜ਼ਾਰ ਰੁਪਏ ਲਵਾ ਕੇ ਪਾਸੇ ਹੋਣਾ ਤਾਂ।
ਆਹ ਹੋਰ ਕਿਆ, ਇਹ ਤਾਂ ਫੇਰ
ਇਹ ਤਾਂ ਗੱਲ ਤੇ ਸਿਆਣਾ ਚੱਲਦਾ ਦੇਖਦੇ ਆ ਕੋਈ ਚਾਰ ਪੰਜ।
ਉਹ ਮੈਂ ਵੀ ਇਹੀ ਮੈਂ ਵੀ ਸੋਚ ਮੈਂ ਨਾ ਮੇਰੇ ਪਰ ਦੌੜ ਗਿਆ ਹੋਇਆ ਇਹ, ਮੈਂ ਵੀ ਐਂ ਕਰਿਆ ਤਾ।
ਅੱਗੇ ਗੱਗੇ ਨੇ ਲੈਂਦਾ ਨਹੀਂ ਤਾਂ ਹੈਗਾ,
ਹਾਂ ਚਲਾਇਆ
ਕਿੱਥੇ ਗਿਆ ਉਹ?
ਫਿਰ ਤੇਰੇ ਕੋਲ ਆ ਗਿਆ ਹੁਣ ਗੁਰਨੂਰ ਕੋਲ ਆਉਣਾ
ਉਹ ਗਰਨੂਰ ਕੋਲ, ਗਰਨੂਰ ਕੋਲ ਹੀ ਫਿਰਦਾ ਹੁੰਦਾ ਹੁਣ।
ਵੇ, ਇਹਦੇ ਕੋਲ ਵੀ ਰਿਹਾ, ਇੱਕ ਦਿਨ ਨਹੀਂ ਚਲਾਇਆ।
ਚੱਲ ਮੇਰੇ ਤਾਂ ਕਿਸੇ ਦੇ ਕੰਮ ਆ ਗਿਆ, ਤੇਰਾ ਕਿਤੇ ਕੰਮ ਆਉਣਾ, ਤੇਰਾ ਉੱਥੇ ਟੁੱਟਣਾ ਪਕੜਾ।
ਆ ਆ ਲੋੜੇ ਨਹੀਂ।
ਉਹ ਤਾਂ ਹੈ ਉਹ
ਠੀਕ ਆ, ਹੁਣ ਕਾਕੰਡਾ ਚੱਲ ਵਧੀਆ ਫਿਰ ਟਰੈਲਾ ਵੀ ਲੈ ਕੇ ਆਉਣਾ, ਇਹਨੂੰ ਪਾਣੀ ਛੱਡਤਾ ਇਹਦੇ ਪਰ
ਵੱਢਣਾ ਹੀ ਪੈਣਾ।
ਟਰੈਲਾ ਕਿਆ ਕਰਾਇਆ ਉਹ ਦੇ ਆਂਦਾ ਉੱਥੇ
ਹੈ, ਟਰੈਲਾ ਖੜਾ ਜਾਂਦਾ।
ਟਰੇਲਾ ਖੜਾ ਕੇ ਆਏ ਤੇ ਕੱਲ।
ਕੱਲ ਖੜਾ ਆਂਦਾ, ਕਿਆ
ਹਾਂ
ਹਾਂ, ਅੱਜ ਕਰਤਾ ਉਹਨੇ ਕੰਮ।
ਕਰਾਇਆ ਉਹਨੂੰ?
ਕਰਤਾ ਹੁਣ ਉਹਨੇ ਅੱਜ ਕੰਮ। ਉਹ ਤਾਂ ਮੂਹਰੇ ਜਾਲੀ ਲਵਾਈ ਐ ਇੱਕ, ਜਿਹੜਾ ਰੱਸੇ ਵਾਲੇ ਤੇ ਉਹ ਟਾਇਰ
ਜਾਲੀ ਲੱਗੇ ਤੇ ਲਵਾਉਣ ਧਿਆਨ ਅੰਕਲ ਕਹਿੰਦਾ ਵੀ ਤੂੰ ਰਹਿਣ ਦੇ ਜਾਲੀ ਹਲੇ।
ਰੰਗ ਖਰਾਬ ਹੋ ਜਾਣਾ ਕਹਿੰਦਾ, ਕਹਿੰਦਾ ਬੂਸਾ ਰੱਖ ਕੇ ਲਵਾ ਲਈ।
ਕਿਆ ਹੁਣ ਕਿਆ ਕਰਾਇਆ ਫਿਰ ਉਹਦਾ?
ਉਹਦੇ ਇੱਕ ਤਾਂ ਮੂਹਰੇ ਨਵੇਂ ਮਾਡਲ 'ਚ ਬਣਾਇਆ ਉਹ
ਕਿਆ?
ਜਾਲੀ ਲਵਾਈ
ਜਾਲੀ ਲਵਾਈ ਮੂਹਰੇ, ਇੱਕ ਨਵੇਂ ਬਿਲਗੇ ਨੂੰ ਆਉਂਦੀ ਹੁਣ।
ਅੱਛਾ,
ਇੱਕ ਤੇਰਾ ਥੱਲੇ ਹੁਕਮ ਮਾੜੀ ਜਿਹੀ ਪਲੇਟ ਸੀ, ਥੋੜੀ ਜ਼ਿਆਦਾ ਵੀ ਨਹੀਂ, ਮਾੜੀ ਜਿਹੀ ਸੀ।
ਪਲੇ ਦੀ ਉਹ ਸੈੱਟ ਕਰਾਤੀ
ਹਾਂ ਮਾੜੀ ਜਿਹੀ, ਮੈਂ ਇਹਨੂੰ ਮਾਰ ਲਾ ਕੇ ਐਨ ਘਸਾ ਦੋ, ਫਿਰ ਵਾਧੀ ਵਾਧੀ ਵੱਜ ਜਾਂਦੀ ਐ।
ਨਾ, ਮੁਰੰਮਤ ਜ਼ਰੂਰੀ ਹੈ
ਇੱਕ ਰੱਸਿਆਂ ਵਾਲੇ ਸਰਵਾਏ ਆ
ਤਿੰਨ ਸਾਲ ਹੋ ਗਏ ਗੰਨਾ ਢੋਂਦਿਆਂ ਨੂੰ ਅਕਸਰ ਨੂੰ।
ਨਾ। ਠੀਕ ਹੈ, ਮੁਰੰਮਤ ਹੈ ਚੀਜ਼ ਦੀ ਹੈ, ਸਾਂਭ ਸੰਭਾਲ ਕਰੋ ਵਧੀਆ।
ਹੁਣ। ਹਾਂ ਜੇ ਜੇ ਹੁਣ ਨੁਕਸ ਉਹਦਾ ਕਢਾਉਂਗੇ ਉਹਨਾਂ ਵੱਧਦੇ ਵੱਧਣੇ ਵਧਣਾ ਹੀ ਹੈ, ਹੈ ਕਿ ਨਹੀਂ?
ਯਾ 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 ਯਾ
ਉਹਦਾ ਬੁੱਸ਼ ਬਣਵਾ ਕੇ ਲਵਾਇਆ ਹੁੱਕ ਦਾ, ਪਲੇ ਮਾਰ ਕੇ ਝੂਟਾ ਮਾਰਨਾ ਥੋੜਾ ਜਿਹਾ।
ਹਾਂ ਹੁਣ ਬਾਹਰ ਕੱਢ ਕੇ ਖੜਾਇਆ ਉਹਦਾ ਪਰਸੋਂ ਚੌਥੇ ਦਾ, ਹੁਣ ਮਹਾ ਸਰਵਾ ਦੇ ਇਹਨੂੰ। ਅੱਜ ਦੁੱਲੇ ਦਾ ਟਾਈਮ ਹੈਗਾ ਤਾਂ ਮਿਸਤਰੀ ਦੋਏ ਆਏ ਵੇ ਤੇ
ਹੁਣ ਲੈ ਕੇ ਆਉਣਾ।
ਦੇ ਕੇ ਹੁਣ ਸ਼ਾਮ ਨੂੰ ਆਉਂਦੇ ਆ। ਹੁਣ ਪੁੱਛਦੇ ਉਹਨੂੰ ਫੋਨ ਕਰਕੇ ਤਾਂ ਦੇਖ, ਫੋਨ ਕਰਕੇ ਦੇਖ ਉਹਨੂੰ।
ਚੱਲਦੇ ਆ ਕੱਖ ਕੱਖ ਵੱਢ ਕੇ ਚੱਲਦੇ ਆ। ਕਰਾਂ
ਆਹ ਕੱਖ ਦੇ ਪਾਣੀ ਪਾਤਾ ਇਹਨਾਂ
ਪਾਤਾ ਅੰਦਰ ਰੱਖ ਦੇ ਬਾਲਟੀ।
ਇੱਕ ਤਾਂ ਲਾਈਟ ਨਹੀਂ ਆਉਂਦੀ, ਪਾਣੀ ਦੀ ਬਹੁਤ ਦਿੱਕਤ ਹੈ। ਉਹ ਦੂਈਆਂ ਮੋਟਰਾਂ ਤੇ ਲਿਆਉਣਾ ਪੈਂਦਾ ਜਾ ਕੇ। ਹਾਂ,
ਕੱਲ ਨੂੰ ਆਪਾਂ ਕਾਹ ਬੱਚਾ ਭਰ ਦੇਣਾ।
ਭਰ ਦੇਣਾ ਕੱਲ ਜੇ ਲਾਈਟ ਨਹੀਂ ਆਉਂਦੀ। ਹੁਣ ਜੇ ਲਾਈਟ ਆਊ ਤਾਂ ਹੀ ਭਰੂ, ਹੈ ਕਿ ਨਹੀਂ?
ਹਾਂ।
ਲਾਈਟ ਆਉਂਦੀ ਨਹੀਂ ਹੈਗੀ। ਆਹ ਤੇ ਇਹਦਾ ਕਿੰਨਾ ਫਰਕ ਆ ਮੋਟੇ ਦਾ।
ਲਓ ਜੀ ਬਾਈ,
ਨਾ ਨਾ, ਆਹ ਤਾਂ ਵਧੀਆ ਯਾਰ।
ਆਹ ਮੋਟੇ ਆ ਹੁਣ।
ਆਪਾਂ ਨੇ
ਹੁਣ ਆਇਆ ਨਾ, ਜਾਂ ਸੀਜ਼ਨ ਵਿੱਚ ਹੋਵੇ ਕੰਮ ਖਰਾਬ, ਫਿਰ ਔਖਾ ਹੋ ਜਾਂਦਾ।
ਹੂੰ
ਹੋਰ ਹੁਣ ਠੀਕ ਆ ਹੱਲ। ਉਹਦਾ ਲਾਹੂ ਹੀ ਬਾਤਾ
ਹਾਂ ਹਾਂ
ਬਾਤਾ।
ਉਹ ਪਰਾਂ ਲੋਕ ਪਾਤੇ, ਸਾਰਾ ਸੈੱਟ ਆ।
ਉਹ ਹੁਣ ਉਹ ਪਹਿਲਾਂ ਆਹ ਪੱਤੀ ਨੇ ਇੱਕ ਉੱਥੇ ਤੀ, ਆਹ ਹੁਣ ਜਿੱਥੇ ਉਹ ਲਵਾਇਆ, ਹੁਣ ਆ ਇਕੱਠੀਆਂ ਕਰਾਤੀਆਂ ਦੋ ਪੱਤੀਆਂ ਇਹਦੀਆਂ।
ਹਾਂ, ਅੱਛਾ, ਆਹ ਐਨ ਪੂਰਾ
ਹੁਣ ਦਮ ਨਹੀਂ ਦਿੰਦਾ।
ਹੁਣ ਦਮ ਨਾ ਦੇ ਕਿਧਰੇ ਹੁੰਦਾ, ਡਬਲ ਹੋ ਗਿਆ।
ਲੈ ਵੀ ਡਬਲ ਤਾਂ ਹੋ ਗਈ ਯਾਰ ਬੱਤੀਆਂ, ਹੁਣ ਕਿੱਥੇ ਲੈਣੀ ਦਮ?
ਹੁਣ ਜਿੱਧਰ ਮਾਰਦੀ ਕਰੀ ਆ ਇਹਨੂੰ ਹੁਣ ਝੂਟੇ ਮਾਰੀ ਜਾਈ ਅਸੀਂ, ਚਾਹੇ ਕਿ ਡੋਲ ਪਾ ਕੇ ਝੂਟੀ ਟੀਟੂ ਨਹੀਂ ਮਿਸਤਰੀ
ਹੁਣ ਨਹੀਂ ਲੈਦਾ ਕੋਈ ਦਮ। ਹੁਣ ਇਹਨੂੰ ਕਾਲਾ ਪੇਂਟ ਕਰਾ ਦੇ,
ਟੀਟੂ ਮਿਸਤਰੀ ਨੇ ਲਾਇਆ ਭਾਈ ਇਹ।
ਵਧੀਆ ਬਣਾਤਾ।
ਹੋਰ ਬਾਈ ਜੀ
ਪੰਜ ਦਾ ਖੜਾ
ਠੀਕ ਆ।
ਠੀਕ ਠਾਕ ਆ ਜੀ?
ਪਰਸੋਂ ਦਾ, ਕੱਲ ਦਾ, ਕੱਲ ਦਾ ਸਵੇਰ ਦਾ
ਪੇਂਟ ਕਰਾ ਦੀ
ਹਾਂ,
ਉਹ ਜੇ
ਇਹਨੂੰ ਕਾਲਾ।
ਕੱਲ ਦਾ
ਤਸੱਲੀ ਦਾ ਕੰਮ ਹੋਣਾ ਫਿਰ ਤਾਂ ਟਾਈਮ ਲੱਗਣਾ ਹੀ ਯਾਰ।
ਉਹ ਤਾਂ ਹੈ।
ਇੱਕ ਆਹ ਲਵਾਇਆ। ਮੈਂ ਪਤਾ ਨਹੀਂ ਕਿਆ ਵੀ ਪਲਾਨ
ਇੱਕ
ਜੇ ਚੱਲਣਾ ਕੰਮ ਕਰਨਾ ਫਿਰ ਕੰਮ
ਕਰਾਉਣ ਲੱਗਿਆ ਪਿਆ ਸੁੱਕੀ।
ਆ ਤਾਂ ਬੂਟਾਂ ਨੂੰ ਲਵਾਇਆ ਯਾਰ
ਆਂਦੀ ਦੁਨੀਆ ਠੀਕ ਹੈ। ਸਟੂਲ ਬਣਾਤਾ।
ਸੁੱਕੀ, ਪਹਿਲਾਂ ਉੱਪਰ ਲਵਾਇਆ ਤਾਂ ਇਹਨਾਂ ਨੇ ਛੋਟਾ ਲਾਤਾ ਜ਼ਿਆਦਾ।
ਹਾਂ,
ਠੀਕ ਆ, ਇਹ ਹਲੇ ਵੀ ਕੰਮ ਖਰਾਬ ਕਰਤਾ।
ਕਾਹਦੇ?
ਮੇਰੇ ਦਿਮਾਗ 'ਚ ਨਹੀਂ ਆ, ਇੱਥੇ ਜਾਲੀ ਲਵਾਉਣੀ ਦੀ ਕੱਲੀ, ਫਿਰ ਉਹਦੇ 'ਤੇ ਮਿੱਟੀ ਥੱਲੇ ਗਿਰੀ ਜਾਂਦੀ ਜਾਲੀ ਪਰ,
ਨਹੀਂ, ਮਿੱਟੀ ਦੇ ਇੱਥੇ ਤੱਕ ਸਾਫ਼ ਹੋ ਜੂਗੀ।
ਲੈ ਮਿੱਟੀ ਦਾ ਉਰੇ ਕਿਆ ਰਹਿਣੀ ਆ ਹੁਣ, ਸਾਫ ਹੋ ਜਾਣਾ ਇਹਨੂੰ ਤਾਂ।
ਉਹਦੇ 'ਤੇ ਕਰਨ ਦੀ ਲੋੜ ਹੀ ਨਹੀਂ ਸਾਫ। ਤਿੰਦੇ ਦੇ ਲਾਇਆ ਹੋਇਆ ਇਹਨਾਂ ਨੇ ਜਾਲੀ।
ਓਏ, ਇੰਨੀ ਤਾਂ ਖਿੱਚਣਾ ਕੱਟਣੀ ਪੈਣੀ ਆ, ਐਡਾ ਸੁੱਖ ਵੀ ਨਹੀਂ ਚਾਹੀਦਾ ਹੁਣ।
ਆਹ ਦਾ ਇੱਕ ਆ ਜਾਲੀ ਲਵਾਈ ਆ ਬਾਈ ਮੂਰੇ ਦੇ,
ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ।
ਇੱਕ ਜਾਲੀ ਲਵਾਈ ਆ ਜੀ ਆਹ ਮੂਰੇ ਸੁੱਖੀ।
ਕਿਆ ਕਹਿੰਦਾ?
ਆਹ ਲਵਾਤੀ,
ਹਾਂ, ਇੱਕ ਇੱਕ ਸਾਈਡ ਸਾਹਿਬ ਆ, ਇੱਕ ਸਾਈਡ ਹੀਰਾ।
ਹੀਰਾ ਲਵਾਤਾ ਦੇਖ।
ਸਾਹਿਬਾ ਦੀ ਅੱਖ ਕਾਣੀ ਹੈ, ਹੀਰੇ ਦੀ ਠੀਕ ਹੈ। ਪਾਲੇ ਪਾਸੇ ਦੇਖ ਅੱਖ ਕਹੀ ਆ ਉਹਦੀ ਸਾਹਿਬਾ ਦੀ।
ਨਾ ਨਾ ਠੀਕ ਹੈ, ਬਰਾਬਰ ਦਾ ਹੈਗੀ
ਲਾਲ ਲਾਲ ਕਰਾ ਦੀ ਰੰਗ,
ਫਰਕ ਆ ਅੱਖ ਦਾ।
ਹੈ।
ਫਰਕ ਆ ਦੇਖਾ, ਇਹਦੀ ਬੜੀ ਆ।
ਇਹਦੀ ਅੱਖ ਹੈ ਠੀਕ ਹੈ ਬੜੀ, ਉਹਦੀ ਛੋਟੀ ਹੈ।
ਆ ਗਿਆ
ਅੱਛਾ, ਫਰਕ ਹੈ।
ਹਾਂ,
ਉਹ ਉਹ ਆ ਗਿਆ ਤੇ ਮੋਤੀਆ ਉਤਰਿਆ ਆਇਆ, ਮੋਤੀ ਉਤਰਿਆ ਆਇਆ, ਬੁੜੀ ਹੋ ਗਈ ਨਾ,
ਉਹ ਚਿੱਟਾ ਮੋਤੀਆ ਉਤਰਿਆ ਦਿਖਦਾ ਘੱਟ ਆ।
ਉਹ ਆਏ ਲਗਾ, ਆਏ ਲਗਾ ਤੇ ਕੰਨ ਚੱਕਦਾ
ਚਿੱਟਾ ਮੋਤੀ ਉਤਰਿਆ ਇਹਦੇ ਹੋਲ ਪੈਂਦਾ,
ਹਾਂ
ਆਏ, ਇਹਨੂੰ ਤਕਲੀਫ ਹੁੰਦੀ ਹੈ ਜੀ। ਆ ਗਿਆ ਤੇ ਘੋੜੀ ਨੂੰ ਮਾੜਾ ਨਹੀਂ ਕਹਿਣਾ ਹੁੰਦਾ।
ਤਕਲੀਫ ਹੁੰਦੀ ਹੈ ਇਹਦੇ।
ਉਹ ਬਾਲੀ ਘੋੜੀ ਕਾਣੀ ਆ, ਉਹ ਉਹ ਕਾਣੀ ਆ ਉੱਧਰ ਦੀ।
ਆਹ ਗੱਲ ਆ, ਉਹਦੇ ਮੋਦੀ ਉਤਰਿਆ ਆਇਆ, ਪੁੰਨੂ ਤੇ ਜਾਣੇ ਨੇ ਹੁਣ ਆਪਰੇਸ਼ਨ।
ਹਾਂ,
ਕਿਆ ਕਹਿੰਦਾ? ਕਿਆ ਕਹਿੰਦਾ?
ਕਹਿੰਦਾ ਕਹਿੰਦਾ ਚੱਲ ਤੂੰ
ਕਾਹਦੇ?
ਵੀ ਮਾੜਾ ਕਹਿਦਾ ਉਹਨੂੰ।
ਤੂੰ ਘੋੜੀ ਨੂੰ ਮਾੜਾ ਕਹਿੰਦਾ ਕਹਿੰਦਾ
ਅੱਛਾ,
ਕਿਹੜੀ ਕੁੜੀ ਨੂੰ?
ਭੱਜ ਦੀ ਪਤਾ ਇਹਦਾ ਆਉਂਦਾ ਲਵਾਇਆ ਉਹ।
ਘੋੜੀ ਐ ਸਾਹਿਬਜੋਤ ਨੇ ਘੋੜੀਆਂ ਰੱਖੀਆਂ ਹੋਈਆਂ, ਇਹਨੂੰ ਐ ਵੀ ਉਹਨਾਂ ਨੂੰ ਮਾੜੀ ਕਹਿੰਦਾ ਤੁਸੀਂ।
ਅੱਛਾ ਅੱਛਾ
ਵੀ ਮਾੜੀ ਆ ਕਹਿ ਘੋੜੀ ਨੂੰ।
ਇੱਕ ਦਾ ਸਾਹਿਬਜੋਤ ਦੀ ਘੋੜੀ ਦਾ ਹੀਰਾ ਏ, ਇੱਕ ਦਾ ਸਾਹਿਬਾ ਏ। ਘੋੜੇ ਦਾ ਹੀਰਾ ਏ ਕਿ ਘੋੜੀ ਦਾ ਸਾਹਿਬਾ ਏ?
ਮੈਂ ਸਾਹਿਬਾ ਦਾ ਹੀਰਾ ਠੀਕ ਆ, ਮੈਂ ਸਾਹਿਬਾ ਦੀ ਅੱਖ ਕਾਲੀ ਇੱਕ।
ਤੂੰ ਖੜ ਜਾ, ਦੋ ਚਾਰ ਸਾਲ ਰੁਕ, ਮੁਕਤਸਰ ਤੇ ਲਿਆਉਣਾ ਪੈਣਾ ਪੱਠੇ ਦੇ ਵਾਸਤੇ ਹੈ,
ਕਹਿੰਦਾ ਆਏ ਨਾ ਕਹਿ ਤੂੰ, ਕਹਿੰਦਾ ਚੱਲ ਮਾੜਾ ਜਿਹਾ।
ਓਏ ਗੁਰਿੰਦਰ,
ਕਾਹਦਾ?
ਮਾਘੀ ਤੇ ਲਿਆਉਣਾ ਪੈਣਾ ਪੱਠਾ ਇੱਕ।
ਆ ਦੇਖ ਓਏ, ਇੱਧਰ ਦੇਖ, ਇੱਧਰ ਨੂੰ ਦੇਖ ਪਹਿਲਾਂ। ਆ ਦੇਖ ਇੱਧਰ, ਜੇ ਜਾ ਸਾਡੇ ਸਾਹਮਣੇ ਬੋਲਿਆ। ਇੱਕ ਮਿੰਟ, ਖੜੇ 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 ਖੜੇ।
ਓਏ ਨਹੀਂ ਯਾਰ, ਓਏ
ਉਰੇ ਇਹਨੂੰ ਥੱਲੇ ਤਾਰ ਹੋ ਗਈ।
ਉਹ ਇਹਨਾਂ ਟੋਪੇ ਸਿੱਟ ਦੇਣਾ ਚੱਕ ਕੇ।
ਉਰੇ ਲੈ ਉਰੇ।
ਹੀ।
ਤੇਰਾ ਕਿੱਥੇ ਤੇ ਆ ਗਿਆ ਬਾਈ?
ਉਹ ਠੀਕ ਆ ਸੁੱਕੀ ਆ, ਵਧੀਆ ਲੱਗਦਾ ਨਾ।
ਕੱਢ ਲੈ।
ਲੈ ਇਹਦਾ ਟੌਰ ਬਣਾਤੀ ਯਾਰ, ਇਹ ਤਾਂ ਪਹਿਲਾਂ ਲਵਾਉਣਾ
ਤੇਰਾ ਕਿੱਥੇ ਤੇ
ਰੰਗ ਹੋਣਾ ਜਿਹੜਾ ਹੁਣ
ਚਾਹੀਦਾ ਤਾ।
ਆ ਗਿਆ? ਚੱਲ ਥੱਲੇ।
ਰੰਗ ਹੋਣਾ ਹੈ
ਰੰਗ ਕਰ ਦੇਣਾ ਇਹਨੂੰ।
ਇਹ ਚੀਜ਼ ਤੈਨੂੰ ਪਹਿਲਾਂ ਲਵਾਉਣੀ ਚਾਹੀਦੀ ਸੀ, ਜਿਹਦਾ ਹਾਂ ਸ਼ਿੰਗਾਰ ਕਰਾਇਆ ਨਾ ਜਦ ਲਵਾਉਣਾ ਚਾਹੀਦਾ ਤਾ।
ਹਾਂ, ਜਦ ਦਿਮਾਗ 'ਚ ਨਹੀਂ ਤਾਂ
ਹੁਣ ਪਤਾ ਗੱਲ ਆ, ਹੁਣ ਪੇਂਟ ਦਾ ਥੋੜਾ ਫਰਕ ਪੈਣਾ।
ਨਾ, ਉਹ ਕਰੂੰਗੇ ਮੈਟ ਹੀ ਲਿਆਉਂਗੇ।
ਨਾ ਆਪਾਂ ਨੇ ਮੈਟ ਕਲਰ ਕਰ ਦੇਣਾ ਸੁੱਖੀ।
ਹਾਂ
ਮੈਟ ਲਿਆ ਕੇ ਨਾ ਲ- ਅਖਬਾਰ ਰੱਖ ਕੇ ਹੋਣਾ ਇਹਨੂੰ ਉਹਦੇ ਕੋਲ ਤਾਂ ਗਿਰੇ ਅੰਦਰ।
ਆ ਵੀ ਹੁਣ ਆ ਕਰਾ ਦੀ ਇਹਦੇ ਪਰ ਮਾਰਦੀ ਇੱਕ ਵਾਰੀ ਉਤਰਿਆ ਵਾ ਜਿੱਥੇ।
ਆਹੋ ਮਾਰ ਦੂੰਗੇ ਮਾੜਾ ਮਾੜਾ, ਮੈਟ ਹੀ ਲਿਆਉਣਾ।
ਹਾਂ ਹਾਂ ਕਰ ਦੂੰਗਾ। ਸਾਡਾ ਪੇਂਟਰ ਵੀ ਇਹੋ ਜਿਹਾ, ਉਹਨੇ ਆਉਣਾ ਨਹੀਂ ਹੈਗਾ ਜੇ ਫੋਨ ਕਰਤਾ
ਆਹ ਉਹਨੇ ਕਿੱਥੇ ਆਉਣਾ, ਉਹਨੇ ਨਹੀਂ ਆਉਣਾ ਹੈਗਾ
ਨਹੀਂ ਤਾਂ ਕਰਵਾ ਦੇਣਾ ਦਾ।
ਉਹ ਨਹੀਂ ਆਉਂਦਾ ਇਹ।
ਹਾਂ।
ਹੂੰ
ਉਹ ਤਾਂ ਜੰਗ ਪਾ ਦੂੰਗਾ ਇਹਨੂੰ, ਇਹਨੂੰ ਜੰਗ ਪੈ ਜੂਗੀ।
ਜੰਗ ਪਾਏ ਦਿੱਤੀ ਦੀ ਪਹਿਲਾਂ, ਉਹ ਪਾਏ ਦਿੱਤੀ ਦੀ ਹਰਾ ਨੂੰ ਜਾਇਆ ਹੀ ਆਇਆ ਤਾਂ ਦੁੱਲੇ ਨਾਲ ਕਰਨ ਲੱਗਿਆ
ਟਰੈਕਟਰ ਕਿਹਦਾ ਇਹ? ਆਪਣਾ ਨਹੀਂ ਹੈਗਾ। ਟਰੈਕਟਰ ਆਪਣਾ ਨਹੀਂ ਹੈਗਾ ਇਹ।
ਆਇਆ ਨਹੀਂ ਜੱਟ।
ਤਾਂ ਦੁੱਲਾ ਗੱਲ ਲਗਾ ਜਾ ਪੁੱਤ ਆਇਆ।
ਟਰੈਕਟਰ ਆਪਣਾ ਨਹੀਂ ਹੈਗਾ।
ਹਾਂ
ਦੇਖ ਇੰਨੀ ਚੀਜ਼ ਨਾਲ ਨਾ ਇਹਦੀ ਦੇਖ ਕਿੰਨੀ ਟੌਰ ਬਣ ਗਈ ਟਰਾਲੇ ਦੀ, ਆਹੀ ਚੀਜ਼ ਨਾਲ ਹਨਾ।
ਵਾਹ, ਗਰਿੰਦਰ ਦਾ ਟਰੈਕਟਰ ਆ, ਗਰਿੰਦਰ ਦਾ। ਬਣ ਗਈ ਨਾ। ਹਲੇ ਜਾਲੀ ਰੋਣੀ ਦੀ ਜਾਲੀ ਬਾਪੂ ਨੇ ਰੋਕਤਾ ਹਲੇ ਮੈਨੂੰ।
ਉਹ ਮਾ ਫਿਰ ਰੰਗ ਕਰਾਉਂਗੇ ਜਾਂ ਲਵਾ ਲੂੰਗੇ, ਠੀਕ ਨਹੀਂ ਗੱਲ?
ਹਾਂ ਇੰਨੇ ਦੇ ਚੱਲਦਾ ਤਾਂ ਹੈਗਾ ਕੰਮ ਯਾਰ।
ਹਲੇ ਕਿਆ ਲੋੜ ਆ ਹੁਣ? ਵਾਹ, ਦੋ ਗੇੜੇ ਧਾਨਾਂ ਦੇ ਹੋਣੇ, ਪੰਜ ਸੱਤ ਪੰਜ ਸੱਤ
ਠੰਡਾ ਠੰਡਾ ਤਾਂ ਨਹੀਂ ਪੀਣਾ ਭਾਈ? ਹੈਂ, ਤਾਂ ਦਿਓ ਫਿਰ ਨਾ ਕਿਹੋ ਜੇ ਪੀਣਾ ਏ। ਵਧੀਆ ਕਰਤੇ ਆ ਬਾਈ ਕੰਮ, ਓਕੇ ਦੀ ਰਿਪੋਰਟ ਹੈ ਨਾ।
ਹੋ ਗਿਆ
ਠੀਕ ਆ ਹੁਣ।
ਚੱਲੀਏ ਫਿਰ ਹੈਂ?
ਚੱਲ ਜਲਦੀ ਚਲੋ।
ਕਿੰਨੀ ਟੌਰ ਲੱਗਦੀ ਹੈ।
ਇਹਦਾ ਪਹਿਲਾਂ ਪਤਾ ਕਿਆ ਕਰਦਾ, ਇੱਥੇ ਪੈਰ ਰੱਖ ਕੇ ਚੜ੍ਹਦੇ ਹੁੰਦੇ।
ਚਲੋ ਚੱਲੀਏ।
ਜੇ ਪੈਰ ਰੱਖ ਜੇ ਪੈਰ ਰੱਖ ਕੇ ਚੜੂੰਗਾ, ਇਹਨੇ ਵੀ ਇਹ ਵੀ ਮੋੜ ਦੂੰਗਾ ਜੀ।
ਉਹ ਪੈਰ ਰੱਖ ਕੇ ਟਾਇਟ ਹੁੰਦਾ ਉਹਦਾ ਰੱਸਾ ਉਹ।
ਵੈਸੇ ਹੁਣ ਨਹੀਂ ਮੋਦਾ,
ਲੈ ਹਾਂ ਕਿੰਨਾ ਹੈਵੀ ਤਾਂ ਹੈਗਾ ਯਾਰ ਇਹ।
ਉਹਦਾ ਬਹੁਤ ਲੋੜ ਦਿੱਤੀ ਹੈ ਉਹ ਦਮ ਦਿੰਦਾ ਤਾਂ ਕਹਾਂ ਗੈਲ ਪਹਿਲਾਂ ਉਹ।
ਹੁਣ ਨਹੀਂ ਫਰਕ ਆ। ਆਹ ਦਮ ਦਿੰਦਾ ਤਾ ਜਦ ਨਾਲ।
ਹਾਂ, ਹੁਣ ਨਹੀਂ ਦਮ ਦਿੰਦਾ ਇਹ।
ਆਹ ਪਤਲੀ ਦੀ ਬੱਤੀ ਯਾਰ, ਆਹ ਆਹ ਹੈਵੀ ਯਾਰ।
ਉਹ ਪੱਤੀ ਹੌਲੀ ਦੀ ਬਾਈ, ਹੁਣ ਪੱਤੀ ਭਾਰੀ ਲੱਗ ਗਈ।
ਹੂੰ,
ਪੱਤੀ ਭਾਰੀ ਆ, ਉਹਦਾ ਵੱਟ ਖਾ ਕੇ ਦੀ
ਹੂੰ
ਹੁਣ ਠੀਕ ਆ, ਹੁਣ ਵਧੀਆ ਬਣ ਗਿਆ ਨਾ।
ਬੱਟੀ।
ਹੁਣ ਮੰਜੀ ਰਹਿ ਗਈ।
ਹੂੰ
ਓ ਮੰਜੀ ਕਰ ਦੋ, ਇੱਕ ਕੂਲਰ ਪਿਆ ਮੇਰਾ ਅੰਦਰ।
ਛੈਂਟੀ ਆਦੀ ਜਾਂਦਾ ਬੈਠਾ।
ਉਹ ਬੈਠੀ ਅੱਡੇ ਨਾਲ ਹੀ ਆ, ਕਹਿੰਦਾ ਹੁਣ ਹੱਸਣਾ ਹੀ ਹੋਊਗਾ ਕਹੇ।
ਉਹ ਲਾਈਟਾਂ ਹੀ ਪਿੱਛੇ ਤੇ ਤਾਰਦੀਆਂ ਹਾਂ।
ਉੱਠ ਉੱਠ ਗਈ ਆ ਇਹ, ਉੱਠ ਗਈ ਆ ਭਾਈ ਇਹ।
ਉਖੜ ਗਈਆਂ ਉਹ। ਕਰ ਦੂੰਗੇ ਲੋਟ, ਕੋਈ ਗੱਲ ਨਹੀਂ।
ਹੁਣ ਦੂਜਾ ਲਾ ਦੀ
ਹੂੰ। ਲੈ ਬੈਠ ਫਿਰ ਖਾ ਇਹਨੂੰ।
ਉਹ ਲਾਇਆ ਹੁਣ।
ਉਹ ਟਰਾਲੇ ਨੂੰ ਨਹੀਂ ਲੱਗਣੀਆਂ, ਉਹ ਟਰੈਕਟਰ ਪਰ ਲੱਗਣੀਆਂ ਉਹ।
ਹਾਂ ਅੱਛਾ,
ਹੂੰ।
ਦਿਖਾਉਂਗੇ ਕਿਤੇ, ਕੋਈ ਗੱਲ ਨਹੀਂ।
ਇਹਨੇ ਅੱਖ ਖਾਣੀ ਹੈ ਨਹੀਂ ਇਸ ਚੀਜ਼ ਤੋਂ ਮੋਤੀ ਉਤਰਿਆ ਆ।
ਹਾਂ, ਇੱਕ ਘੋੜੀ ਦੀ ਅੱਖਾਂ ਮੂੰਹ ਤੇ ਉਤਰਿਆ ਹੋਇਆ, ਘੋੜੀ ਦੀ ਅੱਖਾਂ ਮੂੰਹ ਤੇ ਉਤਰਿਆ ਹੋਇਆ ਬਾਈ। ਹੋਰ ਕੁਛ ਨੀ, ਸਭ ਕੁਝ ਠੀਕ ਆ। ਹੋਰ ਇੱਕ ਥੋੜੇ ਜਿਹੇ ਪੈਰ ਵਿੰਗੇ ਇਹਦੇ।
ਅੱਜ ਰੋਟੀ ਨਹੀਂ ਖਾਣੀ ਇਹਨੇ, ਗੁੱਸੇ ਹੋ ਗਿਆ।
ਇਹ ਠੰਡਾ ਪਿਲਾ ਦਿੰਦੇ ਆ।
ਠੰਡਾ ਪੀਣਾ
ਚਲੋ ਚੱਲੀਏ, ਚਲੋ ਯਾਰ ਸੁੱਖੀ, ਚਲੋ ਚਲੋ।
ਤੇਰੇ ਕਿੰਨੀ ਲਗਾ।
ਲਿਆਉਣੀ ਪੈਣੀ ਤੈਨੂੰ ਵੀ ਨਾ ਬੱਚਾ, ਲਿਆਉਣਾ ਪੈਣਾ ਤੈਨੂੰ ਵੀ ਮੁਕਤਸਰ ਤੇ ਹੁਣ ਹੈ।
ਹੈਂ, ਉਹ ਤਾਂ ਹੈ ਉਹ ਆ। ਹੂੰ
ਚੱਲ ਬੈਠ
ਸਕੀਨ ਵਾਲਾ ਪੂਰਾ ਵੀ।
ਚੜ ਚੜ ਬਈ ਚੜ।
ਲਓ ਜੀ ਬਾਈ, ਮੰਡੀ 'ਚ ਫੇਰ ਪਹੁੰਚੇ ਆ। ਪਹਿਲਾਂ ਸਵੇਰੇ ਆਏ ਤੇ ਤੇ ਪੰਮੇ ਬਾਈ ਨਾਲ ਹੀ ਦੇਖ ਕੇ ਗਏ ਆ ਸਵੇਰੇ।
ਤੇ ਹੁਣ ਬਾਈ ਜਦ ਲਾਈਟ ਹੈ ਨਹੀਂ ਤੀ, ਹੁਣ ਲਾਈਟ ਆਈ ਆ, ਭਈਆਂ ਨੇ ਆਉਣਾ ਸਪਰੇਅ ਵਾਲਿਆਂ ਨੇ, ਦਵਾਈ ਲਿਆਂਦੀ ਆਪਾਂ ਨੇ।
ਵਧੀਆ ਆ ਗਈ ਟਾਈਮ ਨਾਲ ਹੀ ਟਰੈਕਟਰ ਲਿਆਉਣਾ ਪੈਣਾ ਤਾਂ, ਜਨਰੇਟਰ ਲਿਆਉਣਾ ਪੈਣਾ ਤਾਂ।
ਹਾਂ ਨਹੀਂ ਅਸੀਂ ਫਿਰ ਉੱਥੇ ਦੇ ਮੁੰਡੇ ਨੇ ਫੋਨ ਕਰਿਆ, ਕਹਿੰਦਾ ਉਹਨੂੰ ਕਰਿਆ ਦਾ ਫੋਨ ਪਰਾਂ ਵੀ ਬਾਈ ਜੇ ਲਾਈਟ ਆ ਗਈ ਸਾਨੂੰ ਦੱਸ ਦੀ ਦਾ ਫੋਨ ਆਇਆ, ਕਹਿੰਦਾ ਬਾਈ ਲਾਈਟ ਆਈ ਹੋਈ, ਕਹਿੰਦਾ ਭਰ ਲਓ ਜੇ ਭਰਨਾ, ਕਹਿੰਦਾ ਪਾਣੀ ਆ ਗਿਆ। ਹੁਣ ਦੁਬਾਰੇ ਆਏ ਆ ਬਾਈ ਖਾਲ ਭਰਨ,
ਹਾਂ
ਮੋਟਰ ਚੱਲਦੀ ਇੱਧਰ ਤੇ ਬਾਰਾਂ ਵੱਜ ਗਏ।
ਉਹ ਆਏ ਨਾ ਹੁਣ ਖਾਲ ਭਰੀ ਵੀ ਬੇਧੜਕ ਹੋ ਜੂਗੀ ਹੁਣ, ਜਦ ਹੀ ਰਹੇ ਨਾ ਰਹੇ ਕਿਆ ਫਾਇਦਾ, ਫੇਰ ਮੁੜਨਾ ਪਵੇ ਟਰੈਕਟਰ ਨੂੰ।
ਹੂੰ
ਪਿੰਡ ਦੇ ਤਾਂ ਪੁੱਛ ਕੇ ਆ ਜੂਗੇ ਵੀ ਲਾਈਟ ਹੈਗੀ ਆ, ਆਉਂਦਾ ਨੂੰ ਨੱਠ ਜਵੇ।
ਉਹੀ ਤਾਂ ਆ। ਹੂੰ
ਹੁਣ ਆਪਣੀ ਖਾਲ ਭਰ ਜਣੀ, ਠੀਕ ਨੀ ਗੱਲ?
ਖਾਲ ਭਰ ਕੇ ਫਿਰ ਚੱਲਦੇ ਆਪਾਂ।
ਸੋਚਿਆ ਪਾ ਕਰਾ ਦੇਣੀ ਸਾਰੀ ਸਪਰੇ ਹੁਣ।
ਸਪਰੇਅ ਵਾਲੇ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ, ਦੋ ਵਜੇ ਆਉਣਾ ਭਈਆਂ ਨੇ।
ਹਾਂ
ਸਪਰੇਅ ਲੱਗੇ ਵੇ ਕਰਨ ਕਿਤੇ, ਕਹਿੰਦੇ ਵੀ ਦੋ ਕੁ ਵਜੇ ਆਉਂਗੇ ਕਹਿੰਦੇ ਅਸੀਂ।
ਵਾਹ ਆਏ ਆਏ
ਮੈਂ ਚਲੋ ਫਿਰ ਆਜੋ ਇੰਨੇ ਨੂੰ। ਹੁਣ ਖਾਲ ਚਲਾ ਲਈ ਮੋਟਰ ਆਪਾਂ ਨੇ, ਖਾਲ ਭਰ ਕੇ ਫਿਰ ਦੇਖਦੇ ਆ।
ਕਿਆ ਬਣਦਾ ਹੈ ਕਿ ਨਹੀਂ?
ਹਾਂ ਬੱਦਲਬਾਈ ਜੀ ਵੀ ਲੱਗ ਗਈ ਹੁਣ,
ਹੋਣ ਦੇ ਹੋਣ ਦੇ, ਦੋ ਤਿੰਨ ਦਿਨ ਦੱਸਿਆ ਵੀ ਸਾਫ ਹੈ।
ਗੂੰਦ ਲਿਆਉਣਾ ਵਿੱਚ ਪਾਉਣੇ ਨੂੰ।
ਪਾ ਲਈ ਫੜ ਲਈ ਪਹਿਲੇ ਦੀ ਪਾ ਦੀ ਨਾਲ ਹਨਾ,
ਹੂੰ ਸਟੀਕਰ ਲਾਉਣਾ ਤੇਲੇ ਦੀ ਪਾਉਂਗੇ,
ਪਾ ਦੀ ਨਾਲ।
ਤੇਲੇ ਦੀ ਜ਼ਰੂਰੀ ਆ,
ਪਰ ਪਾਣੀ ਨਹੀਂ ਹੈਗਾ ਤਾਂ ਨਵਾਂ ਭੋਰਾ ਵੀ। ਡੋਡੀ ਵੀ ਰਸ ਵੀ ਲਾ ਕੇ ਲਾ ਕੇ ਯਾਰ, ਖਾਲ ਦੇ ਨਾਲ ਸਲਾਬਾ ਰਹਿੰਦਾ ਨਾ, ਉਹਦੇ ਨਾਲ ਡੋਡੀ ਆ ਫਰਕ ਨਹੀਂ।
ਪਾਣੀ ਦੇਖ ਕੇ ਲਾਉਣਾ। ਹਾਂ ਤਾਂ ਹੀ ਆ, ਚੱਲ ਕਰਾ ਦੇਣੀ ਇੱਕ ਸਪਰੇਅ ਤਾਂ ਹੋਣੀ ਓ ਆ,
ਮੈਂ ਇੱਕ ਕਿਰਾਏ ਦੇ, ਇਹ ਤਾਂ ਕਹਿੰਦੇ ਵਿੱਚੇ ਪੰਮਾ ਰਵਿੰਦਰ ਦਾ ਕਹਿੰਦੇ ਬਾਹਰ ਬਾਹਰੇ ਕਰਾ ਦੇ, ਬਾਹਰ ਬਾਹਰ ਨਹੀਂ ਸਾਰੇ ਨੂੰ ਕਰਾਉਣੀ ਇੱਕ, ਠੀਕ ਨਹੀਂ ਗੱਲ?
ਫਾਇਦਾ ਏ, ਕੱਲ ਨੂੰ ਹੋਰ ਬਿਮਾਰੀ ਲੱਗੂਗੀ ਕੋਈ ਤਾਂ।
ਹੋਰ ਕਿਆ। ਹਾਂ ਨਾਲੇ ਇਸ ਵੇਲੇ ਤਾਂ ਸਰ ਜਾਣਾ ਆਪਣਾ ਹੁਣ।
ਹੂੰ
ਪਹਿਲੀ ਹੋ ਗਈ, ਅਗਲੀ ਪਹਿਲੀ ਸਹੀ ਮੰਡੀਆਂ ਖੁੱਲ ਜਾਣੀਆਂ, ਜਾਂ ਸਹੀ ਨੇ ਆਉਣਾ ਹੈ।
ਬਸ।
ਇਸ ਵੇਲੇ ਨਾ ਆਪਣਾ ਸਾਰ ਦੇਣਾ ਹੁਣ, ਠੀਕ ਨਹੀਂ ਗੱਲ? ਆ ਹੁਣੀ ਪੈਣੀ ਆ ਕੋਲ ਉਹ ਪੈਣਾ ਇਹਦੀ, ਹੁਣ ਆਪਣਾ ਲੋਟ ਆ ਜਾਊਗਾ ਕੰਮ ਬਸ।
ਹੂੰ
ਉਹਦਾ ਡੱਕੇ ਬੰਦ ਕਰਨੇ ਪੈਣੇ ਖਾਲ ਤੇ।
ਜਾ ਕੇ ਕਰਦੇ ਆ,
ਆਹੋ ਇੱਕ ਸਟਾਰਟਰ ਖਰਾਬ ਹੈ, ਡੱਕਾ ਹੀ ਲਾ ਕੇ ਚਲਾਈ ਵੀ ਕਿਸੇ ਨੂੰ ਧੌਰੀ ਖੜਨਾ ਪੈਣਾ ਕਿਤੇ ਘਾਟ ਜਵੇ ਲਾਈਟ।
ਮੈਂ ਲਾਉਂਦਾ ਨੱਕੇ ਮਾੜਾ ਜਿਹਾ ਭਰ ਲਵੇ, ਖਾਲ ਭਰ ਲਵੇ ਮਾੜੀ ਜੀ,
ਆਹੋ ਐਨ ਬੰਦ ਕਰ ਨੱਕੇ, ਪਾਣੀ ਨਾ ਕਿਤੇ ਕੈਰੇ ਨੂੰ ਜਾਵੇ, ਰੁਕ ਜਵੇ ਪਾਣੀ, ਠੀਕ ਨਹੀਂ?
ਕਰਕੇ ਆਉਣਾ ਜਾ ਕੇ,
ਆਹੋ ਆਏ ਨਾ ਫਿਰ ਇੱਥੇ ਤੇ ਪਾਣੀ ਢੋਣਾ ਬਹੁਤ ਦੂਰ ਪੈਂਦਾ, ਜੇ ਆਪਾਂ ਟੈਂਕੀ ਵੀ ਭਰ ਲਏ ਉਰੇ ਤੇ ਕਿਹੜਾ ਜਾਊ ਭਈਆ ਉੱਥੇ ਤੱਕ,
ਫਿਰ ਵੀ ਢੋਣਾ ਦੂਰ। ਹੁਣ ਆਏ ਆ ਖਾਲ ਤੇ ਦੋ ਬੰਦਿਆਂ ਨੇ ਆਪਣੀ ਕਰੀ ਜਾਣੀ।
ਉਹਨਾਂ ਨੇ ਕਰੀ ਜਾਣੀ ਆਪਣੀ, ਠੀਕ ਨਹੀਂ?
ਹੂੰ
ਜੇ ਜਾਥਾਂ ਹੀ ਹੋਈ ਫੇਰ ਭਰ ਦਾਂਗੇ, ਨਹੀਂ ਇਹਦਾ ਸਰੇ ਜਾਣਾ ਬੜਾ ਖਾਲ ਨਾਲ ਵਾਧੂ ਹੈ।
ਬਸ ਬਸ। ਹਾਂ
ਜੇ ਦੋ ਚਾਰ ਪੰਪ ਘੱਟ ਵੀ ਗਏ, ਵੈਸੇ ਘਟਨੇ ਨਹੀਂ ਹੈਗੇ, ਖਾਲ ਬਹੁਤ ਲੰਬੀ ਹੈ, ਪਾਣੀ ਗਾਹਾਂ ਗਾਹਾਂ ਇਕੱਠਾ ਹੋਈ ਜਾਂਦਾ ਨਾ ਇਹ ਉਧਰ ਉਧਰ ਕੇ।
ਹੂੰ ਹੂੰ
ਨਹੀਂ ਉਹ ਇਕੱਠੇ ਭਰ ਲਿਆਉਂਗੇ ਅੰਬ ਕੋਲ ਤੇ, ਦੋ ਪੰਪ ਜੇ ਘੱਟ ਗਏ ਪਹਿਲਾਂ ਲੱਗੇ ਉਧਰ ਤੇ ਯਾਰ, ਜੇ ਘੱਟ ਕੇ ਦੋ ਪੰਪ ਇੱਥੇ ਭਰ ਲਾ ਤਾਂ ਕਿਆ, ਠੀਕ ਨੀ ਗੱਲ?
ਲੋੜੇ ਨਹੀਂ, ਘਟਦਾ ਨਹੀਂ ਹੈਗਾ। ਹੂੰ
ਘਟਣਾ ਤਾਂ ਕਿਆ ਹੈ, ਖਾਲ ਮਾ ਪਾਣੀ ਬਹੁਤ ਹੁੰਦਾ,
ਹੂੰ ਹੂੰ
ਹਜ਼ਾਰਾਂ ਲੀਟਰ ਲੱਗ ਜਾਣਾ ਖਾਲ ਮਾ, ਇੰਨਾ ਥੋੜਾ ਲੱਗਣਾ।
ਉਹ ਤਾਂ ਹੈ ਉਹ। ਇਹਦੇ ਪਰ ਤੇਲੇ ਦੀ ਸਪਰੇਅ ਨਹੀਂ ਤੀ ਹੋਈ।
ਹਾਂ
ਹਾਂ ਇਹਦੇ 'ਚ ਪਾਈ ਨਹੀਂ ਤੀ, ਹੁਣ ਪਾ ਦੇਣੀ।
ਹੁਣ ਪਾ ਦੇ। ਆਹੋ ਹੁਣ ਪਾ ਦੇ, ਜੀਰੀ ਠੀਕ ਐ, ਕੋਈ ਝੁਲਸ ਰੋਗ ਨਹੀਂ, ਕੁਛ ਨਹੀਂ ਹੈਗਾ, ਠੀਕ ਐ।
ਹੂੰ ਜਿਹਦੀ ਵਧੀਆ ਠੀਕ।
ਬੱਲ ਵੀ ਪੂਰੀ ਝਮਕਦੀ ਉੱਪਰ ਦੇ ਇਕੱਠੇ ਪਰ ਤੇ ਨਾ,
ਹਾਂ ਬੱਲ ਦੇਖਦਾ ਸਹੀ, ਬੱਲੇ ਬੱਲ ਜੰਪਦੀ ਆ। ਆ ਵਾਹਿਗੁਰੂ ਸਭ ਦੇ ਵਧੀਆ ਜੀਰੀਆਂ ਹੋ ਜਵੇ ਐਤਕੀ।
ਸਭ ਦੇ ਵਧੀਆ ਹੁਣ ਭਾਈ।
ਹੂੰ
ਹਾਂ ਘਾਟੇ ਵਾਧੇ ਪੂਰੇ ਕਰਨੇ ਇਹ। ਚੱਲ ਦੇਖ ਫਿਰ।
ਚੱਲ ਚੱਲ ਲਓ ਜੀ ਬਾਈ, ਚੱਲ ਪਿਆ ਜੀ ਇੱਧਰ ਕੰਮ, ਮੋਟਰ ਚਲਾਤੀ ਆਪਾਂ ਨੇ ਅੱਜ। ਮੈਂ ਕਹਿੰਦਾ ਇਹਨੂੰ ਘੰਟਾ ਕਿ ਚੱਲ ਲਾਣ ਦੋ। ਹੈਂ
ਆਹੋ, ਪਾਣੀ ਆ ਗਿਆ।
ਸਮੈਲੇ ਬਹੁਤ ਆਉਂਦੀ ਪਾਣੀ ਤੇ, ਮੈਂ ਸਮੈਲੇ ਬਹੁਤ ਆਉਂਦੀ ਆ ਪਾਣੀ ਤੇ।
ਪਾਣੀ ਥੋੜਾ ਪਾਈਪ ਵਾਲਾ ਹੀ ਆਈ ਜਾਂਦਾ ਹਲੇ ਤੱਕ।
ਹੂੰ ਗਰਿੰਦਰ ਨਹਾਉਣਾ
ਹਜੂਰ, ਹੁਣ ਤਾਂ ਲਾਈਟ ਵੀ ਆ ਗਈ, ਚਾਹੇ ਕੱਢੇ ਨਾ ਦਈਏ ਪਾਣੀ ਸਾਰਾ,
ਦੇਖ ਲੈ ਜੇ ਨਹਾਉਣਾ, ਕਿਆ ਕਹਿੰਦਾ
ਪਾਣੀ ਕੱਢ ਕੇ ਨਾ ਭਰ ਲਈਏ ਦੁਬਾਰਾ
ਦੇਖ ਲੈ ਜੇ ਏਦਾਂ ਕਰਨਾ।
ਹਨਾ। ਹੁਣ ਤਾਂ ਲਾਈਟ, ਹਾਂ ਉਹ ਹਾਂ ਥੱਲੇ ਵਾਲੀ।
ਲੀਰ ਕੱਢ ਦੇ ਇਹਦੀ ਥੱਲੇ ਵਾਲੀ, ਨਿਕਲੀ ਜਾਣ ਦੇ, ਨਾਲੇ ਗੰਦਾ ਨਿਕਲੀ ਜਾਣਾ ਪਾਣੀ, ਲੀਰ ਕੱਢ ਦੇ। ਆ ਵੀ ਬਾਈ ਕੰਮ ਕਰਿਆ ਵਾ ਆਪਾਂ ਨੇ ਆਹ ਦੇ ਇੱਧਰ।
ਉਹ ਕਿਹੜੀ ਚੀਜ਼ ਆ?
ਲਓ ਜੀ ਉਰੇ ਵੀ ਪਾਣੀ ਲੱਗ ਗਿਆ, ਨਿਕਲਣ ਦੇ ਇਹਨੂੰ, ਸਾਫ਼ ਹੋਣ ਦੇ, ਚੱਲੀ ਜਾਣ ਤੋਂ ਲੈ ਪਾ ਇਹਨੂੰ। ਨਹਾਉਣ ਜੋਗਾ ਪਾਣੀ ਕਰਨਾ ਅੱਜ
ਉੱਥੇ ਕਿੰਨਾ ਕੁ ਫੁੱਟ ਗਿਆ ਮਾੜਾ ਜਿਹਾ
ਮਾੜਾ ਜਿਹਾ ਬਾਪੂ ਕਹਿੰਦਾ। ਹਾਂ ਕਰ ਲੂੰਗੇ ਲੋਟ ਉਹਦਾ ਕੋਈ ਨਾ। ਕਿਆ ਕਰਦਾ ਏ? ਕੋਈ ਨਹੀਂ, ਘਾਹ ਨੂੰ ਪਾਣੀ ਲਾ ਦੇ ਯਾਰ ਜਿੰਨਾ ਲੱਗਦਾ।
ਪਾਣੀ ਝੜ ਗਿਆ ਜਮਾਂ ਹੀ।
ਆਈ ਜਾਣਾ ਆਪੇ, ਪਿੱਛੇ ਗਾਹਾਂ ਪੈਪਾਂ ਭਰਦੀਆਂ ਹੋਣੀਆਂ ਉੱਧਰ, ਗਾਹਾਂ ਜਾਂਦਾ ਪਾਣੀ ਆਪੇ ਆਈ ਜਾਣਾ, ਚੱਲੀ ਜਾਣਾ। ਤੂੰ ਘਾਹ ਨੂੰ ਪਾਣੀ ਲਾ ਦੇ।
ਗਾਹਾਂ ਵਾਲੀ ਜਾ, ਗਾਹਾਂ ਵਾਲੀ ਜਾ ਜਾ।
ਗਾਹਾਂ ਗਾਹਾਂ।
ਓ ਬਿੱਟੂ, ਓ ਬਿੱਟੂ, ਐਵੇਂ ਹੀ ਵੜਨ ਲੱਗਿਆ ਉਰੇ।
ਇਹ ਬੰਦਾ ਥੋੜਾ ਜਿਹਾ ਬਈ ਅੱਜ ਉਹ ਹੈ, ਅਣਜਾਣ ਹੈ।
ਰਹਿਣ ਯਾਰ ਬੰਦੇ ਦੀ ਲੋੜ ਨਹੀਂ ਆਪਾਂ ਨੂੰ।
ਹੂੰ
ਉਹ ਮੁੱਢਲਾ ਬੰਦਾ ਠੀਕ ਹੈ, ਪਰ ਜੀਰੀ ਜਿਹਨਾਂ ਦੀ ਗਰਦਨ ਦਿਖਦੀ ਹੈ।
ਜੀਰੀ ਤਕੜੀ ਬਹੁਤ ਹੈ।
ਜੀਰੀ ਬਹੁਤ ਤਕੜੀ ਹੈ,
ਹੂੰ ਠੀਕ ਹੈ ਨਾ, ਵਧੀਆ ਏ। ਲੋ ਜੀ ਬਾਈ ਸਪਰੇਅ ਕਰਾਤੀ ਆਪਾਂ ਨੇ ਦੂਈ ਅੱਜ, ਉਹ ਲੱਗੇ ਵੇ ਆ ਮਿੱਠੂ ਨਾਲ ਹੀ ਕਰਨ।
ਜੀਰੀ ਕੰਮ ਦੀ। ਹਲੇ ਤੇਲੀਆਂ ਪਾਈ ਜਾਂਦੀਆਂ ਤੱਤੀਆਂ ਸੰਦੀ ਨਹੀਂ ਸਰੀਆਂ ਬੁਖਾਰ ਤੇ ਬਾਅਦ ਹੁਣ ਹੈ।
ਹੂੰ ਕੱਲੇ ਬੰਦੇ ਨੂੰ ਆਏ ਆਪਣੀ ਫਾਂਟ ਯਾਦ ਰਹਿੰਦੀ ਆ, ਕੱਲੇ ਬੰਦੇ ਨੂੰ ਆਪਣੀ ਫਾਂਟ ਵੀ ਯਾਦ ਰਹਿੰਦੀ ਆ।
ਹੈ ਹਾਂ, ਯਾਦ ਰਹਿੰਦੀ, ਦੋ ਨੂੰ ਯਾਦ ਨਹੀਂ ਰਹਿੰਦੀ।
ਹਾਂ ਇਹਨੂੰ ਕਹਿਣਾ ਪਰਸੋਂ ਨੂੰ ਕੱਲਾ,
ਲੰਬਾ ਰੱਖੀ ਹੱਥ ਹੁਣ,
ਇਹਦੇ ਮਗਰ ਮਗਰ ਚੱਲ।
ਠੀਕ ਹੈ।
ਆਓ ਜਾਂਦਾ ਜਿਹੜਾ ਆਹ,
ਡੰਡਾ ਜਿਹੜਾ ਲੱਤਾਂ ਪਰੀ ਤੇ ਇਹ ਡੰਡਾ ਲੱਤਾਂ ਪਰ ਸਿੱਟਾ ਫਿਰ
ਇਹਨੇ ਜਦੇ ਕਰ ਲੱਗ ਜਾਣਾ ਲੋਟ।
ਆ ਜਗ੍ਹਾ ਨਦੀ ਪਾਰ ਕਰਨੀ ਹੁੰਦੀ, ਹੋਰ ਪਾਸੇ ਨੂੰ ਉਹ ਲੈਂਦਾ ਹੈ।
ਹਾਂ ਫਾਂ
ਜਿਹੜਾ ਪਾਣੀ ਮੈਂ ਨਦੀ ਪਾਰ ਕਰਨੀ ਹੈ ਵੀ ਤਿਰਛੀ ਹੋਣੀ ਹੈ।
ਫਾਂ ਫਾਂਟ ਬਦਲ ਦਿੰਦਾ।
ਹਾਂ ਆਹ ਦੋ ਪੰਪ ਹੋਰ ਹੈ, ਹਾਂ ਦੋ ਪੰਪ ਹੋਰ ਹੈ।
ਆਓ ਦੇ ਹੁਣ ਆ ਦੇ, ਇਹਦਾ ਸਾਰੀ ਫਾਂਟਾਂ ਸਿੱਧੀਆਂ ਜਾਂਦੀਆਂ ਮਿੱਠੂ ਦੀਆਂ।
ਮਿੱਠੂ ਨੂੰ ਪਤਾ ਯਾਰ, ਮਿੱਠੂ ਨੂੰ ਗਰਦਨ ਦਿਖਦੀ ਹੈ ਮਿੱਠੂ ਨੂੰ।
ਕਹਿੰਦਾ ਪੈਰ ਕੱਟਦਾ ਨਹੀਂ, ਠੀਕ ਆ ਸੁੱਕਾ
ਓਏ ਤੂੰ ਮਦਰ ਆਇਓ, ਕੱਦ ਚ ਘਾਟਾ ਵੀ ਗਰਦਨ ਦਿਖਦੀ ਹੈ।
ਕੱਦ 'ਚ ਘੱਟ ਆ ਉਹ। ਹੂੰ
ਹੁਣ ਜਾਂਦਾ ਜੌਬ ਨਾ ਫਿਰ ਠੀਕ ਆ।
ਹੁਣ ਫਾਂਟ ਵੀ ਸਹੀ ਹੈ।
ਉਹ ਵਾਧੇ ਹੋਏ ਤਾਂ ਦਿਖਾਲਾ ਹੋ ਗਿਆ, ਉਹ ਉਹ ਦਿਖਾਲਾ ਹੋ ਗਿਆ ਨਾ ਹੁਣ।
ਹੈਂ ਹਾਂ
ਚਲ ਹੁਣ ਤਾਂ ਦੋ ਪੰਪ ਰਹਿ ਗਏ, ਇਹਨਾਂ ਨੇ ਲਾਇਆ ਹੁਣੇ ਹੈ ਉੱਥੇ ਸਮਾਨ ਸਮੂਨ ਕਰ ਇਕੱਠਾ ਆਪਣਾ।
ਦੋ ਹੀ ਰਹਿੰਦੇ ਆ।
ਉਹ ਦੋ ਪੰਪ ਰਹਿੰਦੇ ਆ ਹੁਣ।
ਆਹ ਬੰਦਾ ਖਰਾਬ ਕਰਦਾ ਥੋੜਾ ਜਿਹਾ ਤਾਂ।
ਆਹ ਬਣਾ ਇਹਨੂੰ ਕਹੇ ਪਰਸੋਂ ਇਕੱਲੇ ਹੀ ਆਈ ਬਾਈ, ਠੀਕ ਨੀ ਗੱਲ?
ਹੂੰ ਹੋਰ ਹੂੰ ਹਾਂ ਲਿਆਏ ਤੇ ਬਾਈ ਦਵਾਈ ਅੱਜ।
ਬਾਈ ਨਾ ਪਰ ਹੋ ਗਈ ਹੁਣ, ਪਰਲਾ ਪਲਾਟ ਰਹਿ ਗਿਆ, ਪਿੰਡ ਰਹਿ ਗਏ। ਪਰਸੋਂ ਨੂੰ ਕਹਿ ਦੇ ਇਹਨੂੰ, ਪਰਸੋਂ ਨੂੰ ਕਹਿ ਕੱਲਾ ਆ ਤੂੰ, ਇਹਨੂੰ ਹੋਰ ਪਾਸੇ ਲਾ ਦੀ
ਪਹਿਲਾਂ ਤੁਹਾਡਾ ਆਪਾਂ ਨੇ ਵੀਹ ਬਾਈ ਕੁ ਦਿਨ ਹੋ ਗਏ ਤੇ ਨਾ, ਪੱਚੀ ਦਿਨ ਸਪਰੇਅ ਕਰੀ ਨੂੰ ਪਹਿਲੀ, ਦੁਬਾਰੇ ਦੁਬਾਰੇ ਕਰਾਤੀ।
ਹੈ। ਹਾਂ ਹਾਂ ਹੁਣ ਕਿਤੇ ਕਿਤੇ ਹਲਦੀ ਸੀ ਕਿਤੇ ਕਿਤੇ, ਹੁਣ ਇੱਧਰ ਹੈ ਨਹੀਂ, ਹੈ ਨਹੀਂ, ਸਾਈਡਾਂ ਹੀ ਆ ਯਾਰ, ਸਲਾਬਾ ਰਹਿੰਦਾ ਖਾਲ ਦਾ।
ਉਰੇ ਵੀ ਕਹਿੰਦਾ ਵਿੱਚ ਹੈ ਹੀ ਨਹੀਂ ਕਹਿੰਦਾ।
ਜਾਂ ਪਾਣੀ ਆਪਾਂ ਗਾਹਾਂ ਲੈਣਾ ਉੱਥੇ ਤਾਂ ਵੀ ਸਲਾਬਾ ਰਹਿਣਾ, ਵਿੱਚ ਨਹੀਂ ਹੈਗੀ, ਇੱਥੇ ਹੀ ਆ ਬਸ।
ਹੂੰ ਉਹ ਤਾਂ ਹੈ ਉਹ।
ਠੀਕ ਆ, ਇੱਕ ਹੋ ਗਈ ਹੁਣ, ਠੀਕ ਨੀ ਗੱਲ?
ਆਹ ਚੱਲੀਏ ਆ ਫਿਰ ਉਹ ਗੱਗਾ ਖੜਾ ਭਾਈ, ਉਹਨੂੰ ਮਿਲਦੇ, ਬਾਕੀ ਕਾਰਵਾਈ ਉੱਥੇ।
ਚੱਲ ਚੱਲੀਏ। ਆ ਕੀ ਬਣਦੀ ਹੈ ਇਹ ਬੋਤਲ
ਹੂੰ ਇਹ ਉਹ ਆ ਤੇਰਾ ਸਟicker ਆ, ਇਹ ਸ਼ੈਂਪੂ ਜਿਹਾ ਨਹੀਂ ਹੁੰਦਾ, ਪੱਤੇ ਪਰ ਚਮਕ ਆਉਂਦੀ ਇਹਦੇ ਨਾਲ ਦਵਾਈ ਸਪਰੇ।
ਖੜ ਜਾ। ਅੱਛਾ ਐਂ ਕੁੱਟ ਐਂ ਕੁੱਟੇ ਦਵਾਈ ਉੱਪਰ ਆ ਜਾਂਦੀ ਹੈ।
ਹਾਂ ਇਹ ਬਸ ਇਹਨੂੰ ਇੱਕ ਵਾਰ ਦੱਬਣਾ ਏ, ਦਸ ਐਮ ਐਲ ਪਾਉਣੀ ਪੰਪ ਦੀ ਆ ਤੇ ਦਸ ਐਮ ਐਲ ਹੋ ਗਈ ਉਰੇ, ਬਾਏ ਪੰਪ 'ਚ ਦਲ ਦੇਣੀ।
ਹਾਂ ਹਾਂ ਬਸ ਠੀਕ ਹੈ, ਬਸ ਅਸੀਂ ਦੋ ਪੰਪਾਂ ਦੀ ਰਹਿ ਗਈ ਹੁਣ, ਬਸ ਠੀਕ ਹੈ।
ਹੂੰ ਬਾ ਹੋ ਗਈ।
ਆ ਸ਼ੈਂਪੂ ਜਮਾ ਕੇ ਰੱਖਦਾ ਉੱਪਰ।
ਚਮਕ ਲਿਆਉਂਦਾ ਪੱਤੇ 'ਤੇ ਬਹੁਤ, ਸਪਰੇਅ ਦਾ ਪਤਾ ਲੱਗ ਜਾਂਦਾ ਕਰੀ ਹੋਈ ਦਾ।
ਆਹੋ ਆਹੋ
ਜੀਰੀ ਬਹੁਤ ਸੋਹਣੀ ਆ ਰੱਬ ਦੀ ਕਿਰਪਾ ਨਾਲ, ਬਸ ਨਿਕਾਲ ਵਧੀਆ ਆ ਜਾਵੇ।
ਹਾਂ
ਲੋ ਜੀ ਬਾਈ, ਲਾਸਟ ਪੰਪ ਲੱਗੇ ਪਿਆ ਲਾਉਣ, ਨਿਪੜ ਗਿਆ ਉਰੇ।
ਇੱਧਰ ਮੁੰਡੇ ਨੂੰ ਫੋਨ ਆਈ ਜਾਂਦਾ,
ਮੈਂ ਜਾਣਾ ਅੰਮ੍ਰਿਤਸਰ ਨੂੰ ਜਾਣਾ ਜੀ, ਕੱਲ੍ਹ ਨੂੰ ਮੱਸਿਆ,
ਅੱਜ ਅੰਮ੍ਰਿਤਸਰ ਨੂੰ ਜਾਣਾ ਇਹਨੇ ਕੱਲ ਨੂੰ। ਮੱਸਿਆ ਮੱਸਿਆਂ ਦਾ ਇਕੱਠ ਦੇਖ ਕੇ
ਕੱਲ੍ਹ ਨੂੰ ਅੱਜ ਜਾਣਾ, ਹੁਣ ਜਾਊਂਗੇ ਸ਼ਾਮ ਨੂੰ।
ਕਿਵੇਂ ਜਾਣਾ?
ਜਗਦੀਪ ਵਾਲਾ ਹੀ ਚੱਲੇ ਆ ਹੁਣ।
ਮੈਰਿਜ ਦੀ ਚੱਲੇ ਆ।
ਰਾਤ ਨੂੰ ਅੱਠ ਵਜੇ ਬੱਸ ਚੜੂਗੇ ਇਹ, ਜੇ ਹੁਣ ਅੱਠ ਵਜੇ ਰਾਤ ਨੂੰ।
ਬੱਸ 'ਚ ਜਾਣਾ, ਗੱਡੀ ਲੈ ਜਾਓ, ਗੱਡੀ ਲੈ ਜਾਓ।
ਹੈਂ ਨਹੀਂ ਨਹੀਂ ਬੱਸ ਜਾਣਾ, ਬੱਸ ਬੱਸ ਜਾਣਾ ਸੀ, ਗਿਆਰਾਂ ਵਜੇ ਪਹੁੰਚ ਜਾਣਾ, ਬਾਰਾਂ ਵਜੇ ਮੱਥਾ ਟੇਕ ਕੇ ਲਾਈਨ 'ਚ ਬੈਠ ਜਾਣਾ, ਤੜਕੇ ਸਾਢੇ ਕੁ ਤਿੰਨ ਵਜੇ ਚਾਰ ਵਜੇ ਜਾਂ ਮਹਾਰਾਜ ਦਾ ਪ੍ਰਕਾਸ਼ ਕਰਨਾ, ਚਾਰ ਸਾਢੇ ਕੁ ਚਾਰ ਵਜੇ ਕਰਦੇ ਮੈਨੂੰ ਲੱਗਦਾ।
ਨਹੀਂ ਨਹੀਂ ਬੱਸ ਲੋਟ ਆ ਯਾਰ ਗੱਗੇ, ਗਿਆਰਾਂ ਬਾਰਾਂ ਵਜੇ ਪਹੁੰਚ ਗਏ ਮੱਥਾ ਟੇਕ ਕੇ,
ਹੂੰ
ਮੈਂ ਗਿਆ ਤਾਂ ਵੀਹ ਕੁ ਦਿਨ ਹੋਏ ਆ, ਸਾਢੇ ਚਾਰ ਪੌਣੇ ਕੁ ਪੰਜ ਵਜੇ ਕਰਦੇ ਆ।
ਉਹਦੇ ਬਾਅਦ ਫਿਰ ਆਪਣਾ ਬੱਸ ਫੇਰ ਚੜ੍ਹਿਆ ਆਉਣਾ ਅੱਠ ਨੌ ਵਜੇ ਨੂੰ ਫੇਰ ਘਰਾਂ।
ਉਹ ਤੋਂ ਬਾਅਦ ਬੱਸ ਜਦੇ ਬੱਸ ਚੜ੍ਹ ਕੇ ਅੱਠ ਵਜੇ ਨੂੰ ਫੇਰ ਪਿੰਡ।
ਕਿੰਨੇ ਘੰਟੇ ਲਾਉਂਦੀ ਬੱਸ?
ਠੀਕ ਹੈ,
ਚਾਰ ਘੰਟੇ ਲਾਉਂਦੀ ਹੋਣੀ, ਚਾਰ ਪੰਜ।
ਚਾਰ ਘੰਟੇ ਲਾਉਂਦੀ ਗੱਗੇ ਬੱਸ, ਜੇ ਜੇ ਤਾਂ ਮਿਲ ਗਈ ਖੜਨੇ ਵਾਲੀ ਬੱਸ,
ਸਿੱਧੀ ਬੱਸ ਮਿਲ ਜਾਵੇ ਵਧੀਆ।
ਹੂੰ
ਉਹ ਤਾਂ ਲਾਉਂਦੀ ਟਾਈਮ ਜ਼ਿਆਦਾ। ਹੁਣ ਜਿਹੜੀਆਂ ਇਹਨਾਂ ਨੇ ਬਾਈਪਾਸ ਤੇ ਜਾਣਾ, ਸਿੱਧੀਆਂ ਜਾਣੀਆਂ ਲੰਬੇ ਰੂਟ ਵਾਲੀਆਂ,
ਸ਼ਾਮ ਨੂੰ ਤਾਂ ਸਿੱਧੇ ਰੂਟ ਵਾਲੀਆਂ ਹੀ ਚੱਲਦੀਆਂ ਹੁੰਦੀਆਂ, ਰਾਤ ਰਾਤ ਨੂੰ ਸਿੱਧੀਆਂ
ਅੱਛਾ, ਦੂਈਆਂ
ਅੰਮ੍ਰਿਤਸਰ ਨੂੰ ਸਿੱਧੀਆਂ।
ਲੰਬੇ ਰੂਟ ਵਾਲੀਆਂ
ਹਾਂ ਲੰਬੇ ਰੂਟ ਵਾਲੀ ਵੀ ਬਾਈ ਆ ਖੜਾ ਵੀ ਲੈਂਦੇ ਆ ਉਹ।
ਸਲੀਪਰ ਬੱਸਾਂ ਕੀ ਹੁੰਦੀ ਆ ਉਹ।
ਲਾਈਟਾਂ ਪੁੱਛ ਲੈ ਜਦੀ ਚੜ ਜਾ ਆਪਣਾ ਚੁੱਪ ਕਰਕੇ।
ਉਹ ਬੱਸ ਜੋ
ਕਿੰਨੇ ਵਜੇ ਜਾਣਾ ਤੁਸੀਂ?
ਅਸੀਂ ਚੱਲੇ ਬੱਸ ਸਾਢੇ ਸੱਤ ਵਜੇ ਚੜ੍ਹ ਜਾਣਾ ਵਾ, ਅੱਠ ਕੁ ਵਜੇ ਬੱਸ ਚੜੂਗੇ ਮੋਟਰਸਾਈਕਲ ਲੈਣਾ।
ਇਹ ਅੱਠ ਵਜੇ ਜਾਉਂਗੇ ਹੁਣ, ਸਾਢੇ ਸੱਤ ਵਜੇ ਚੱਲੇ। ਪੰਪ ਵੀ ਆਹ ਆਖਰੀ ਉਹ ਰਹਿੰਦੇ ਹੁਣ ਭਈਆਂ ਨੂੰ, ਆਖਰੀ ਉਹ ਪੰਪ ਆ ਬਸ, ਆਹ ਲਾਸਟ ਹੈ।
ਰੋਪੜ ਖੜਾ ਦੇ। ਲਾਸਟ ਹੋ ਗਈ ਚਾਰ ਕੀ ਸਾਢੇ ਕੁ ਚਾਰ ਕਿੱਲਿਆਂ ਦੇ ਗੇੜ ਆ, ਸਵਾ ਕੁ ਚਾਰ ਇਹਦੇ ਪਰ ਹੋ ਗਈ। ਉੱਧਰ ਵੀ ਕਰਾਉਣ ਦੀ, ਉੱਧਰ ਦੀ ਵੀ ਲਿਆਂਦੀ ਵੀ ਆ ਪੰਜ ਕਿੱਲਿਆਂ ਦੀ।
ਪਰਸੋਂ ਨੂੰ ਕਹਿੰਦਾ ਹੁਣ,
ਉੱਧਰ ਪਰਸੋਂ ਨੂੰ ਕਹਿੰਦਾ, ਕਹਿੰਦਾ ਪਰਸੋਂ ਨੂੰ ਕਰੂੰਗਾ ਜੀ, ਮੈਂ ਕੱਲਾ ਆਈ। ਕੱਲਾ ਬੰਦਾ ਵਧੀਆ ਸਪਰੇਅ ਕਰਦਾ ਏ ਦੋ ਨਾਲੋਂ, ਫਾਂਟ ਦਾ ਪਤਾ ਉਹਨੂੰ, ਬਹੁਤ ਸੋਹਣੀ ਸਪਰੇਅ ਕਰਕੇ ਗਿਆ ਪਹਿਲੀ।
ਪਰ ਮੌਸਮ ਕੱਲੇ ਨੂੰ ਆਪਣਾ ਗੈਸ ਆ ਵੀ ਇੱਥੇ ਤੇ ਮੈਂ ਆਇਆ ਵਾ, ਇੱਥੇ ਤੇ ਜਾਣਾ, ਉਹਨੂੰ ਆਪਣੀ ਫਾਂਟ ਦੇਖੀ ਜਾਂਦਾ। ਉਹ ਦੋ ਮਾਲ ਤੇ ਆ ਬੰਦੇ, ਯਾਰ ਜੇ ਦੋ ਦੋ ਲਾਉਣੇ ਆ ਤਾਂ ਇੱਕ ਸਾਈਡ ਤੇ ਦੂਏ ਨੂੰ ਲਾ, ਇੱਕ ਤੇ ਦੂਏ ਨੂੰ ਲਾ, ਆਪਣੀ ਕਰ।
ਅੱਜ ਅਲਜੀ ਗਏ ਵੀ ਆਪਣੀ ਕਰ। ਉਹ ਤਾਂ ਦੀ ਇੱਕ ਸਾਈਡ ਤੇ ਲਾਉਣੇ ਵਾਲਾ ਵੀ ਨਹੀਂ ਹੈਗਾ।
ਅੱਛਾ ਰਹਿਣ ਦੇ ਫਿਰ ਇਹੋ ਜਿਹੇ ਬੰਦੇ ਨੂੰ।
ਹਾਂ ਮੈਨੂੰ ਪਤਾ, ਮੈਂ ਕਿਹਾ ਤੇਰੀ ਮਾਰਕੀਟ ਵੀ ਖਰਾਬ ਕਰ ਦੇਣੀ ਨੇ।
ਉਹਨੂੰ ਕਹਿ ਮਿੱਠੂ ਨੂੰ ਲੈ ਬੜਾ ਠੀਕ ਆ, ਪੰਪ ਹੁਣ ਲਿਆ ਇਸੋਂ ਵੀ ਤੂੰ ਬੰਦਾ ਹੁਣ ਜਾਂ ਸਪਰੇਅ ਕਰਨ ਵਾਲਾ, ਮੇਰੇ ਤਾਂ ਬੁਖਾਰ ਚੜਿਆ ਹੋਇਆ ਤਾਂ ਮੈਨੂੰ ਤਾਂ ਇੰਦਰ ਹਲੇ ਨੂੰ ਅਣਜਾਣ ਬੰਦੇ ਨੂੰ ਉਧਰ ਮੈਂ ਦੱਸਿਆ, ਮੈਂ ਹੁਣ ਤੈਨੂੰ ਉਹ ਦਰਖਤ ਦਿਖਦਾ ਸਾਹਮਣੇ, ਵੀ ਦਰਖਤ ਦਿਖਦਾ, ਦਰਖਤ ਦੀ ਗੈਸ ਰੱਖ ਵੀ ਮੈਂ ਉਹਨੂੰ ਸਿੱਧਾ ਜਾਣਾ ਹੈ, ਠੀਕ ਨਹੀਂ ਗੱਲ?
ਉਹਨੇ ਪੰਪੇ ਐਤਕੀ ਲਿਆ, ਉਹਨੇ ਸਪਰੇਅ ਨਹੀਂ ਕਰੀ।
ਉਹਤੇ ਦੋ ਮਿੰਟ ਬਾਅਦ ਫੇਰ ਨਿਗਾਹ ਮਾਰ ਲਾ ਉਹਨੂੰ, ਹੈ ਕਿ ਨਹੀਂ? ਫੇਰ ਬੰਦਾ ਸਿੱਧਾ ਜਾਂਦਾ ਉਹਨੂੰ।
ਮੈਂ ਉਹ ਡਰਾਈਵਰੀ ਸਿੱਖੀ ਦੀ ਟਰੈਕਟਰ ਦੀ, ਇਹਨੇ ਮੈਨੂੰ ਫਾਂਡ ਲਾ ਕੇ ਦੇ ਦੇਣੀ ਵੀ ਸਾਹਮਣੇ ਨਿਗਾਹ ਰੱਖ ਲਈ ਆ ਫਾਂਡ ਮੁੜੀ ਵੀ ਕਿੱਧਰ ਨੂੰ ਜਾਣਾ।
ਵਾਇਕਣੇ ਸਿੱਖਣੀ ਪੈਂਦੀ ਸਾਹਮਣੇ ਦੇਖ ਲੈ ਬੱਟ ਜਿਹੜੀ ਛੱਤੀ, ਜਿਹੜੀਆਂ ਛੱਤੀ ਵੱਟ ਆਪਾਂ ਜਿੰਦਾ ਜਿੰਦੇ ਨਾਲ ਵੱਟ ਪਾਉਂਦੇ ਆ, ਜੇ ਤੂੰ ਸਾਹਮਣੇ ਨਹੀਂ ਨਿਗਾਹ ਟਿਕਾਊਂਗਾ ਵੀ ਮੇਰੀ ਉਹ ਦਰਖਤ ਨੂੰ ਜਾਣਾ, ਮੈਂ ਚਾਹੇ ਦਸ ਕਿੱਲੇ ਪਰ ਨਿਗਾਹ ਟਿਕਾ ਲਾ, ਸਮਝਿਆ ਗੱਲ?
ਹੂੰ ਹੂੰ
ਵੀ ਉਹ ਸਿੱਧਾ ਜਾਣਾ ਆਪਣਾ ਖੇਤ ਦੇ ਕੇ ਨਾ, ਚਾਹੇ ਦਸ ਕਿੱਲੇ ਪਰ ਗਾਹਾਂ ਦਰਖਤ ਦਿਖਦਾ ਉਹਨੂੰ ਨਿਗਾਹ ਟਿਕਾ ਲਾ ਸਿੱਧੀ, ਵੱਟ ਮੈਂ ਬਲੇ ਨਹੀਂ ਪੈ ਸਕਦਾ, ਸਿੱਧਾ ਜਾਊ ਬੰਦਾ ਤੀਰ ਮੰਗਣਾ। ਜਾਂ ਹੁਣ ਪਿੱਛੇ ਮੋੜ ਲਈ ਕਰ ਦੇਣਾ, ਐਂ ਦੇਖ ਲੈ ਸਾਹਮਣੇ, ਪਿੱਛੇ ਮੋੜ ਲਈ ਕਰ ਦੇਣਾ, ਐਂ ਦੇਖ ਲੈ ਸਾਹਮਣੇ, ਫਿਰ ਵੱਟ ਨਹੀਂ ਪੈਂਦੀ ਸਿੱਧੀ, ਫਿਰ ਜਾਂਦੀ ਸੱਪ ਮੰਗਣਾ ਘੁੰਮਦੀ ਐ।
ਉਹ ਟਰਾਲਾ ਆ ਗਿਆ ਤੁਹਾਡਾ?
ਟਰੇਲਾ ਆ ਗਿਆ,
ਚੱਲ ਆ ਗਿਆ
ਕਿਆ ਕਰਿਆ ਟਰਾਲੇ ਨੂੰ?
ਟਰੇਲੇ ਨੂੰ ਜਾਲੀ ਲਵਾਈ ਮੁੱਲੀ, ਇੱਕ ਥਾਲੀ ਜੁੱਤੀ ਰੱਖਣ ਲਈ ਲਵਾਇਆ ਇਹਨੇ, ਇੱਕ ਜਿਹੜੇ ਰੱਸੇ ਵਾਲੇ ਥੋੜੇ ਜਿਹੇ ਹਲਕੇ ਤੇ ਉਹ ਨਰੋਏ ਕਰਾਤੇ ਹਨ।
ਹੂੰ ਉਹ ਤਾਂ ਹਾਂ ਉਹ ਤਾਂ ਪਤਾ ਨੂਰੇ ਕਿਆ ਕਰਿਆ ਉਹ?
ਸਾਰੇ।
ਅਸੀਂ ਦਿਖਾਇਆ ਤਾਂ ਹੈਗਾ, ਕੱਲ ਨੂੰ ਵੀਡੀਓ ਮੈਂ ਦਿਖਾਉਂਗਾ ਸਵਾਰ ਕੇ ਆਪਾਂ ਪ੍ਰੋਪਰ ਪ੍ਰੋਪਰ ਐਨ। ਹੁਣ ਤਾਂ ਦੂਰ ਤੋਂ ਹੀ ਦਿਖਾਇਆ ਬਸ ਅਸੀਂ, ਠੀਕ ਨਹੀਂ?
ਅੱਛਾ।
ਫਿਰ ਦੱਸੂਗੇ ਵੀ ਕਿਆ ਕਿਆ ਬਦਲਿਆ ਇਹਦੇ ਕਿੱਥੇ ਕਿਆ ਤਾ ਕਿੱਥੇ ਕਿਆ ਤਾ।
ਵਧੀਆ ਕਰਿਆ ਕੰਮ ਦੁੱਲੇ ਨੇ। ਹਲੇ ਮੰਜੀ ਰਹਿ ਗਈ, ਆਪਾਂ ਨੇ ਬਣਾਉਣਾ ਕਮਰੇ ਜੇ ਟਾਈਪ ਬਣਦਾ ਨਹੀਂ ਹੁੰਦਾ ਜਿਹੜਾ, ਉਹ ਮੰਜੀ ਪਰ ਲਵਾ ਕੇ ਨਾ ਫਿਰ ਕੱਪੜਾ ਬਣਵਾਉਣਾ ਉਹਦੇ ਪਰ, ਜਿਹੜਾ ਝੁੰਗੀ ਜੀ ਨਹੀਂ ਬਣ ਜਾਂਦੀ
ਅੱਛਾ ਮਿੰਜੀ ਰਹਿ ਗਈ, ਮਿੰਜੀ ਜਗਦੀਪ ਨੇ ਵੀ ਲਵਾਉਣੀ ਹੈ। ਉਹ ਕਹਿੰਦਾ ਹੁਣ ਮੇਰਾ ਬੈੱਡ ਖੋਲਿਆ ਪਿਆ, ਕਹਿੰਦਾ ਬੈੱਡ ਖੋਲ ਕੇ ਲਵਾਉਂਗਾ, ਕਹਿੰਦਾ ਜਿਹੜੀ ਝੁੰਗੀ ਜੀ ਬਣ ਜਾਂਦੀ ਐ ਵਿੱਚੇ ਬੰਦਾ ਬੰਦ ਆਲੇ ਦੁਆਲੇ ਮੋਮੀ ਕਾਗਜ਼ ਦਾ ਲਾ ਕੇ ਮੋਟਾ ਵਿੱਚ ਨੂੰ ਇੱਧਰ ਵੀ ਦਿਖਦਾ ਇੱਧਰ ਵੀ ਦਿਖਦਾ, ਉਹਦੇ ਮੈਂ ਨਾ ਮੀਂਹ ਬੜੇ ਨਾ ਠੰਡ ਬੜੇ, ਉਹ ਕਵਰ ਲਵਾਉਣਾ ਇਹਨੂੰ, ਠੀਕ ਨੀ?
ਉਹ ਬਣਾ ਬਾ ਉਹ ਲਵਾ ਲੈਣਾ ਆਪਾਂ ਨੇ,
ਬੰਦਾ ਆਏ ਪਿਆ ਰਹਿੰਦਾ ਜਿਹੜਾ ਜੀ ਗੱਡੀ 'ਮ ਪਿਆ ਫਿਰ,
ਬਹੁਤ ਨੇ ਲਵਾਇਆ ਹੋਇਆ
ਹਾਂ
ਠੀਕ ਨੀ? ਨਾ ਹੁਣ ਮੀਂਹ ਪੈਂਦਾ, ਮੀਂਹ ਪੈ ਜਿੱਕਣਾ ਮਰਜ਼ੀ ਪਿਆ ਰਹਿੰਦੀ ਮਿੰਜੀ ਵੀ, ਤੂੰ ਮੀਂਹ ਮੈਂ ਕਿੱਥੇ ਪੈ ਜਾਊਗਾ ਉੱਥੇ, ਉਹਦੇ ਮੈਂ ਜਿੱਦਾਂ ਮਰਜ਼ੀ ਪਿਆ ਰਿਹਾ, ਫੇਰ ਤਾਂ ਨਹੀਂ ਵੜਦਾ ਸੀ ਵੀ ਪਾਣੀ, ਇਹਦਾ ਮਤਲਬ ਨਹੀਂ ਪਾਣੀ ਵੜ ਜੂਗਾ।
ਨਾ। ਤਰਪਾਲੇ ਥੱਲੇ ਤੱਕ ਨੁੱਚੜਨੀ ਆ ਉਹ, ਪਾਣੀ ਗਿਰਨਾ ਥੱਲੇ ਨੁੱਚੜ ਜਾਣਾ ਬਸ, ਮੰਜੀ ਪਰ ਪਾਣੀ ਨਹੀਂ ਆਉਣਾ ਤੇਰਾ, ਕੁਛ ਨਹੀਂ ਭਿੱਜਣਾ ਉਹ 'ਚ।
ਹਾਂ ਠੀਕ ਹੈ।
ਗਿੱਠ ਗਿੱਠ ਨੀਵੀਂ ਰੱਖਣੀ ਚਾਰੇ ਪਾਸੇ ਨੂੰ।
ਹਾਂ ਹਾਂ ਤਾਂ ਬਈ ਜੀਰੀ ਰੂਹ ਖੁਸ਼ ਕਰਦੀ ਹੈ, ਭਈਏ ਬੜੇ ਖੁਸ਼ ਹੁੰਦੇ, ਕਹਿੰਦੇ ਸਰਦਾਰ ਜੀ ਪੂਰਾ ਝਾੜ ਦਊਗੀ, ਭਈਏ ਦੀ ਗਰਦਨ ਦਿਖਦੀ ਹੈ।
ਆਫਲੀ ਨਹੀਂ ਹੋਈ ਹੈਗੀ ਜਮਾ ਵੀ, ਕੱਦੇ ਜ਼ਿਆਦਾ ਕੱਢਦੀ ਆ ਜੀਰੀ, ਆਏ ਨਹੀਂ ਹੈਗਾ ਵੀ ਪਰਾਲੀ ਆ, ਪਰਾਲ ਬਣ ਗਿਆ ਬੱਲੇ ਵੱਲ
ਮਿੱਠੂ ਦੀ ਤਾਂ ਗਰਦਨ ਵੀ ਦਿਖਦੀ, ਦੂਏ ਦੀ ਗਰਦਨ ਦਿਖਦੀ, ਮਿੱਠੂ ਦਿਖਦੀ ਨਹੀਂ। ਪਰਾਲੀ ਨਹੀਂ ਬਣੀ ਪਰਾਲੀ ਜੀ ਬੱਲੇ ਵੱਲ ਜੰਮਦੀ ਹੈ।
ਉਹ ਯਾਰ
ਜਾ।
ਹੈ ਹਾਂ
ਪਤਾ ਲੱਗ ਜਾਂਦਾ, ਆਫਲੀ ਵੀ ਤਾਂ ਪਤਾ ਲੱਗ ਜਾਂਦਾ।
ਆ ਦੇਖ ਲੈ ਹੁਣ ਨੜੀ ਨੜਾ ਖੜਾ ਸਾਲੇ ਤਾਂ ਉਂਗਲੀ ਵਰਗੇ ਦਾ ਨਾੜ
ਚਰੀ ਬੰਗਲਾ ਅੱਜ ਕੱਲ੍ਹ ਥਲੀ ਚਰੀ ਨਹੀਂ ਹੁੰਦੀ ਥੱਲੇ ਦੇ ਉੱਪਰ ਸਹੀ ਹਰੀ, ਇਹ ਥਲੀ ਅੜੀ ਪਈ ਆ ਯਾਰ ਗੱਗੇ,
ਆ ਹਲੇ ਆਹ ਲੱਗਦੀ ਆ ਆਫਲੀ ਜੀ।
ਇਹ ਇੱਕ ਸੌ ਦਸ ਹੈ ਗੱਗੇ, ਐਂ ਹੁੰਦੀ ਆ ਇਹ।
ਇੱਕ ਸੌ ਦਸ ਹੈ ਅੜੀ ਪਈ ਆ, ਇਹਨੂੰ ਪਤਾ ਨਹੀਂ ਕਿਆ ਹੋਇਆ ਪਿਆ
ਆ ਬਸ ਉਹੀ ਹੈ, ਅੜਦੀ ਹੋ ਫਿਰ ਅੜ ਕੇ ਨਿਕਲਦੀ।
ਇਹਦਾ ਝਾੜ ਵੀ ਚੰਗਾ ਹੁੰਦਾ ਇੱਕ ਸੌ ਦਸ ਦਾ।
ਇਹਨੂੰ ਇਹਨੂੰ
ਇਹ ਪਰ ਮੈਨੂੰ ਇਹ ਲੱਗਦਾ ਜਿਕਣਾ ਹੁੱਛੀ ਹੋਈ ਹੁੰਦੀ ਹੈ ਜ਼ਿਆਦਾ ਵੀ ਰੇਰ ਪਾਣੀ ਜ਼ਿਆਦਾ ਹੋਇਆ ਲੱਗਦਾ ਜੀ, ਪਰ ਇਹਨਾਂ ਟਾਈਮ ਕੱਢਣਾ ਇਹਨਾਂ ਕੱਖ
ਇਹਨੂੰ ਇਹਨੂੰ ਨਾ ਹੈ ਲੱਗ ਅੱਗੇ
ਇਹ ਲੰਬਾ ਸਫ਼ਰ ਹੈ
ਘੱਟ ਹੋ ਜਾਣਾ।
ਇਹਨੇ ਸਪਰੇਹਾਂ ਕਰ ਲਈਆਂ ਸਾਰੀ,
ਇਹਦਾ, ਲੰਬਾ ਸਫ਼ਰ ਹੈ ਇਹਦਾ।
ਹੂੰ
ਇਹਦੇ ਪਰ ਟਿਲਟ ਦੀ ਸਪਰੇਅ ਹੋਵੇ ਹੁਣ, ਉਹਨੇ ਗਰਮੈਸ਼ ਨਾਲ ਇੱਕ ਲੱਖ ਨਿਸਰ ਲਾਉਣੀ ਆ, ਦੋ ਤਾਂ ਕਰ ਲਈਆਂ, ਪਤਾ ਨਹੀਂ ਕਿਹੜੇ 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 ਹੋਣੇ
ਦੋ ਕਰਾਤੀਆਂ ਸਪਰੇਆਂ ਉਹਨੇ।
ਉਹ ਇਹਨੇ ਇਹਨੇ ਖਪਤ ਕਰ ਦੇਣੀ ਪੂਰੀ, ਇਹਦੀ ਕੋਈ ਚੱਕਰ ਨਹੀਂ ਇੰਨਾ।
ਆ।
ਜਾਂ ਇਹਦੀਆਂ ਹੋਛੀ ਹੁੰਦੀ ਉਹ ਹਾਈਬ੍ਰਿਡ ਜ਼ਿਆਦਾ ਚੱਲਦੀਆਂ, ਮਾ ਮੋਟਾ ਰੇਹ ਜ਼ਿਆਦਾ ਪੈ ਗਿਆ ਹੋਛੀ ਹੋ ਜਾਂਦੀ ਫਿਰ ਉਹ।
ਹਾਂ ਹਾਂ
ਇਹਦਾ ਲੰਬੇ ਵਾਲੀਆਂ ਇਹਦਾ ਸਾਰ ਲੈਣੀ ਆ ਮਾ ਮੋਟਾ।
ਸਾਰ ਨਹੀਂ ਆਇਆ, ਪਰ ਹੁਣ ਫਸੀ ਪਈ ਆ, ਮੈਨੂੰ ਤਾਂ ਕਈ ਦਿਨ ਹੋ ਗਏ ਇੱਥੇ ਹੀ ਖੜੀ ਆ ਜੀਰੀ ਇਹ, ਪਾਣੀ ਵੀ ਲਾ ਲਿਆ ਇਹਨਾਂ ਨੇ
ਆ ਕੇ ਚੱਕਰ ਹੋਇਆ, ਉਹ ਆਇਓ ਜਾਂਦਾ ਪੰਪ ਦੇ ਹੀ ਭਰ ਕੇ, ਉਹ ਦੇ ਜਾਂਦਾ ਐ ਤੁਰੇ ਸਾਲੇ ਨੂੰ।
ਕਿਤੇ ਨੂੰ।
ਉੱਥੇ ਮੁੱਕ ਗਿਆ ਹੋਣਾ।
ਮੈਂ ਕਹਿੰਦਾ ਪੂਰੀ ਹੋ ਗਈ ਹੋਣੀ ਸਪਰੇ।
ਯਾ ਉਹਦੀ ਘਟੂਗੀ।
ਉਹ ਪੰਪ ਹੈ
ਖਾਲੀ ਜਾਂਦਾ, ਬਚਿਆ ਪਿਆ ਹੁਣ ਉਹਦੇ ਪਾ ਮਾੜਾ ਮੋਟਾ
ਫਿਰ ਉਹ ਕਿਹੜੀ ਫਾਂਟ ਲਾਇਆ ਆ?
ਆ ਡੇਗਾ ਚ ਕਿ ਉਹ ਇਹ ਡੇਗੇ ਆਹ ਆਹ
ਹੈ। ਕਿਹੜੀ ਦੇਖ ਦੂਈ ਅਕਟਾਨੂ ਵਾਲੀ, ਇਹ ਛਤਰੀ ਵਾਲੀ ਨਹੀਂ ਹੈਗੀ।
ਵੱਢਣੀ ਆ ਯਾਰ, ਇਹ ਤਾਂ ਵੱਢਣੀ ਆ, ਤਾਰ ਨੂੰ ਲੱਗ ਜੂ।
ਇਹ ਤਾਂ ਵੱਢਣੀ ਆ, ਤਾਰ ਨੂੰ ਲੱਗ ਜਾਣੇ ਨੇ ਗਾਹਾਂ ਨੂੰ, ਗਾਹਾਂ ਨੂੰ ਧਾਨਾਂ ਤੇ ਪਹਿਲਾਂ ਵੱਢ ਦੇਣੀ ਇਹ।
ਇਹ ਪੱਟ ਕੇ ਘਰ ਲਾ ਲਓ।
ਕਈ ਨਹੀਂ ਲੱਗਣੀ ਹੈਗੀ ਵੱਟ ਕੇ, ਉਹ ਇਹ ਲੱਗਣੀ ਨਹੀਂ ਅੱਗੇ, ਇਹਦੀ ਛਾਵਾਂ
ਹੇਠਾਂ ਹੇਠਾਂ ਲੱਗੇ ਨਹੀਂ ਹੈ ਨਹੀਂ, ਇਹ ਲੱਗਣੇ
ਇਹ ਦੂਈ ਆ ਵੈਸੇ ਤੇ ਹੈ ਵੀ
ਵੀ ਨਹੀਂ ਹੈਗੀ।
ਹੇਠਾਂ ਉਹ ਜੜ ਚੋਂ ਨਿਕਲੀ ਵੀ ਜੇ ਸਾਈਡ ਹੁੰਦੀ ਮਾ ਮੋਟੀ।
ਥੱਲੇ।
ਹਾਂ ਉਹੀ ਗੱਲ ਹੈ। ਉਹ ਤੂੰ ਤੇ ਵੀ ਜੜ ਚ ਆ ਹੁਣ, ਇਹ ਤਾਂ ਗਾਹਾਂ ਨੂੰ ਇੱਥੋਂ ਨੂੰ ਨਹੀਂ ਲੱਗੀ, ਗਾਹਾਂ ਨੂੰ ਤਾਰਾਂ 'ਚ ਫਸ ਜਾਣਾ। ਇਹ ਤਾਂ ਪੱਟਣ ਵੱਢਣੀ ਪੈਣੀ ਆ, ਇਹ ਪਹਿਲਾਂ ਹੀ ਵੱਢ ਦਿੰਦੇ ਨਹੀਂ, ਬਿਜਲੀ ਨੇ ਤਾਂ ਵੱਢਣੀ ਵੱਢਣਾ।
ਅਮਰੂਦ ਕਿੱਥੇ ਅਮਰੂਦ?
ਅਮਰੂਦ ਤਾਂ ਮੁੱਕ ਲਏ ਸਾਰੇ, ਤਾਂ ਖਾ ਗਿਆ ਇਹ।
ਮੁੱਕ ਲੈ ਬਾਈ ਸਾਰੇ ਮੂਟ ਰੂਟ।
ਸਾਰੇ ਖਾ ਗਏ।
ਮੈਂ ਥੋੜੋ ਖਾ ਗਿਆ, ਮੁਲਕ ਬਹੁਤ ਹੁੰਦਾ ਉਰੇ ਖਾਣਾ। ਮੈਂ ਕਿੰਨੇ ਖਾ ਜੂ? ਦੋ ਕੁਆਂਟਲ ਅਮਰੂਦ ਖਾ ਜੂੰਗਾ ਮੈਂ, ਖਾ ਜੂੰਗਾ ਦੋ ਚਾਰ। ਆਉਂਦਾ ਤਾਂ ਕਿਹੜੇ ਦੋ ਚਾਰ ਲੈ ਜਾਂਦਾ ਤਾ, ਇੰਨੇ ਕੇ ਖਾ ਹੁੰਦੇ ਤੇ ਸੱਤ ਅੱਠ ਦਾ ਫਿਰ ਤੇਰੇ ਕਰਕੇ ਲਿਆਉਂਦਾ।
ਨਹੀਂ, ਸੱਤ ਅੱਠ ਤਾਂ ਲਿਆਉਂਦਾ ਤੂੰ। ਲੈ ਚਲੋ ਠੀਕ ਹੈ, ਦੇਖਦੇ ਇੱਕ ਅੱਧਾ ਅਮਰੂਦ ਹੋਇਆ ਖਾ ਕੇ ਜਾਂਦੇ।
ਹਾਂ ਆ ਹਵਲੀ ਆਏਗਾ ਟੋਲ ਗਿਆ ਵੀ ਵਿਲਾ ਜੜਬਾ ਦਿਖੂਗਾ ਵਿੱਚ ਦਿਖਾ ਨਹੀਂ ਨਹੀਂ ਹੈਗਾ ਹੈਗਾ ਇਹ ਉਹਦੇ ਵਿੱਚ ਕਿੱਥੇ ਆ,
ਹੈਗਾ ਇੱਕ ਅਮਰੂਦ, ਮੈਨੂੰ ਪਤਾ ਹਾਂ ਬੜਾ ਹੈ।
ਚਲੋ ਫਿਰ।
ਟੋਲਣਾ ਪੈਂਦਾ ਬਹੁਤ ਮਿਹਨਤ ਨਾਲ ਟੋਲਣਾ ਪੈਂਦਾ।